ਗੱਲ ਪੰਜਾਬ ਦੀ ਦੇ ਵਿੱਚ ਅੱਜ ਚਰਚਾ ਕਰਾਂਗੇ ਕੇਂਦਰ ਸਰਕਾਰ ਦੇ ਵੱਲੋਂ ਪ੍ਰਧਾਨ ਮੰਤਰੀ ਸੜਕ ਯੋਜਨਾ ਤਹਿਤ ਜਿਹੜੇ 800 ਕਰੋੜ ਰੁਪਏ ਦੇ ਪ੍ਰੋਜੈਕਟ ਸਨ, ਉਹ ਪੰਜਾਬ ਨੂੰ ਦਿੱਤੇ ਗਏ ਸੀ, ਉਹ ਕੈਂਸਲ ਕਰ ਦਿੱਤੇ ਗਏ, ਰੱਦ ਕਰ ਦਿੱਤੇ ਗਏ। ਕਿਉਂ ਰੱਦ ਹੋਏ, ਕਿਸ ਲਈ ਰੱਦ ਹੋਏ, BJP Punjab ਦਾ ਕੀ ਸਟੈਂਡ ਹੈ, ਕਿ ਕਾਂਗਰਸ ਦੀ ਪਹਿਲਾਂ ਕੋਈ ਗਲਤੀ ਸੀ ਕਿ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਕੇਂਦਰ ਨੇ ਜਿਹੜੇ ਪੈਸੇ ਸਨ ਉਹ ਰੋਕੇ, ਫੰਡ ਰੋਕਿਆ। ਸੂਬੇ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਚੌਂਹਠ ਸੜਕਾਂ ਬਣਾਈਆਂ ਜਾਣੀਆਂ ਸੀ, ਇਹ ਸਾਰੇ ਪੇਂਡੂ ਖੇਤਰੀ ਵਿਭਾਗ ਦੇ ਵਿੱਚ ਜਾ ਕੇ ਸੜਕਾਂ ਬਣਨੀਆਂ ਸੀ ਤੇ ਅਠੱਤੀ ਨਵੇਂ ਪੁਲ ਬਣਨੇ ਸੀ, ਜਿਨ੍ਹਾਂ ਦੀ ਲੰਬਾਈ ਪੰਦਰਾਂ ਮੀਟਰ ਦੱਸੀ ਜਾ ਰਹੀ ਹੈ। ਇਹਨਾਂ ਸੜਕਾਂ ਦੀ ਕੁੱਲ ਲੰਬਾਈ ਦੱਸ ਦਿੰਦੇ ਹਾਂ ਛੇ ਸੌ ਅਠਾਈ ਕਿਲੋਮੀਟਰ ਸੜਕਾਂ ਬਣਨੀਆਂ ਸੀ। ਇਸ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੇਂਦਰੀ ਪੇਂਡੂ ਵਿਕਾਸ ਮੰਤਰੀ ਜੋ ਕਿ ਸ਼ਿਵਰਾਜ ਸਿੰਘ ਚੌਹਾਨ ਨੇ, ਉਹਨਾਂ ਨੂੰ ਪੱਤਰ ਵੀ ਲਿਖ ਦਿੱਤਾ ਗਿਆ ਹੈ, ਜਿਸ ਨੂੰ ਇਹਨਾਂ ਪ੍ਰੋਜੈਕਟਾਂ ਨੂੰ ਜਲਦੀ ਮਨਜ਼ੂਰੀ ਦੇਣ ਦੀ ਮੰਗ ਕੀਤੀ ਹੈ। ਸਰਕਾਰ ਦਾ ਕਹਿਣਾ ਹੈ ਕਿ ਇਸ ਕਾਰਨ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜੇਕਰ ਪੇਂਡੂ ਖੇਤਰਾਂ, ਸ਼ਹਿਰਾਂ ਦੇ ਵਿੱਚ ਤਾਂ ਸੜਕਾਂ ਬਣੀਆਂ ਹੁੰਦੀਆਂ ਨੇ, ਖੇਤਾਂ ਦੇ ਵਿੱਚ ਜਾਂ ਫਿਰ ਪਿੰਡਾਂ ਦੇ ਵਿੱਚ ਸੜਕਾਂ ਨਹੀਂ ਬਣੀਆਂ ਹੁੰਦੀਆਂ, ਉਹਨਾਂ ਨੂੰ ਪਾਸ ਕੀਤਾ ਗਿਆ ਸੀ, ਉਹ ਪ੍ਰੋਜੈਕਟ ਲਗਾਏ ਗਏ ਸੀ, ਪ੍ਰੋਜੈਕਟ ਕਈ ਸ਼ੁਰੂ ਵੀ ਹੋ ਗਏ ਸੀ, ਐਕਵਾਇਰ ਹੋ ਗਈ ਸੀ ਜ਼ਮੀਨ, ਸਾਰਾ ਕੁਝ ਜਿਹੜਾ ਪ੍ਰੋਸੈਸ ਬਾਈ ਪ੍ਰੋਸੈਸ ਹੋ ਰਿਹਾ ਸੀ। ਦੋ ਹਜ਼ਾਰ ਛੱਬੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਸੂਬਾ ਸਰਕਾਰ ਦਾ ਕਹਿਣਾ ਹੈ ਕਿ ਪ੍ਰੋਜੈਕਟ ਪੂਰੇ ਹੋ ਜਾਣੇ ਸੀ। ਤਾਂ ਇਸ ਪ੍ਰੋਜੈਕਟ ਤਹਿਤ ਪੰਜਾਬ ਸਰਕਾਰ ਨੂੰ ਨਵੀਂ ਵਾਤਾਵਰਣ ਅਨੁਕੂਲ ਟੈਕਨੋਲੋਜੀ, ਜਿਸ ਨੂੰ ਅਸੀਂ ਐਫ ਡੀ ਆਰ ਕਹਿੰਦੇ ਆ, ਇਸ ਦੇ ਤਹਿਤ ਚੌਂਹਠ ਸੜਕਾਂ ਅਪਗ੍ਰੇਡ ਕਰਨਾ ਪਿਆ। ਇਸ ਦੇ ਨਾਲ ਪੰਦਰਾਂ ਮੀਟਰ ਤੋਂ ਵੱਧ ਲੰਬਾਈ ਵਾਲੇ ਅਠੱਤੀ ਪੁਲ ਬਣਾਏ ਜਾਣੇ ਸਨ। ਕੇਂਦਰ ਸਰਕਾਰ ਨੇ ਇਹਨਾਂ ਸੜਕਾਂ ਅਤੇ ਪੁਲਾਂ ਦੇ ਪ੍ਰੋਜੈਕਟ ਨੂੰ ਇਕੱਤੀ ਮਾਰਚ ਨੂੰ ਮਨਜ਼ੂਰੀ ਦਿੱਤੀ ਸੀ, ਇਸੇ ਇਕੱਤੀ ਮਾਰਚ ਨੂੰ। ਪਰ ਪੇਂਡੂ ਵਿਕਾਸ ਮੰਤਰਾਲੇ ਦੇ ਸੰਯੁਕਤ ਸਕੱਤਰ ਨੂੰ ਇੱਕ ਪੱਤਰ ਜਿਹੜਾ ਹੈ ਉਹਨਾਂ ਨੇ ਲਿਖਿਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿ ਪ੍ਰੋਜੈਕਟ ਸ਼ੁਰੂ ਕੀਤੇ ਜਾਣ, ਕਿਉਂਕਿ ਟੈਂਡਰ ਜਿਹੜੇ ਨੇ ਉਹ ਦੇ ਦਿੱਤੇ ਗਏ ਨੇ, ਪ੍ਰੋਜੈਕਟ ਸ਼ੁਰੂ ਹੋ ਗਏ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਅੱਧ ਵਿਚਾਲੇ ਨਾ ਛੱਡਿਆ ਜਾਵੇ। ਜਿਹੜੀ ਚਿੱਠੀ ਉਹਨਾਂ ਨੇ ਲਿਖੀ ਹੈ ਸੀਐਮ ਮਾਨ ਨੇ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੂੰ, ਉਹ ਤੁਹਾਨੂੰ ਟੀਵੀ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੰਜਾਬ ਸਰਕਾਰ ਦੇ ਸਕੱਤਰ ਰਵੀ ਭਗਤ ਨੇ ਕੇਂਦਰੀ ਪੇਂਡੂ ਵਿਕਾਸ ਮੰਤਰਾਲੇ ਦੇ ਸਕੱਤਰ ਨੂੰ ਪੱਤਰ ਲਿਖ ਕੇ ਉਪਰੋਕਤ ਕੰਮਾਂ ਲਈ ਪ੍ਰਵਾਨਗੀ ਮੰਗੀ ਹੈ। ਉਹਨਾਂ ਨੇ ਪੱਤਰ ਦੇ ਵਿੱਚ ਲਿਖਿਆ ਹੈ ਕਿ ਕੰਮ ਪ੍ਰਕਿਰਿਆ ਅਧੀਨ ਹੈ, ਯਾਨੀ ਕਿ ਕੰਮ ਸਟਾਰਟ ਹੋ ਚੁੱਕਿਆ ਹੈ। ਬਰਸਾਤ ਦਾ ਮੌਸਮ ਖਤਮ ਹੁੰਦੇ ਹੀ ਕੰਮ ਸ਼ੁਰੂ ਹੋ ਜਾਵੇਗਾ। ਸੜਕਾਂ ਅਤੇ ਪੁਲਾਂ ਨੂੰ ਨਵੀਂ ਤਕਨੀਕ ਦੇ ਨਾਲ ਬਣਾਉਣਾ ਪਵੇਗਾ। ਸੀਐਮ ਮਾਨ ਨੇ ਸ਼ਿਵਰਾਜ ਸਿੰਘ ਚੌਹਾਨ ਨੂੰ, ਜੋ ਕਿ ਕੇਂਦਰੀ ਮੰਤਰੀ ਨੇ, ਉਹਨਾਂ ਨੂੰ ਕੀ ਪੱਤਰ ਲਿਖਿਆ ਤੁਹਾਨੂੰ ਦੱਸਦੇ ਹਾਂ। ਉਹਨਾਂ ਨੇ ਕਿਹਾ ਹੈ ਕਿ ਬਣਾਉਣ ਵਾਲੇ ਜਿਹੜੇ ਪੁਲ ਸਨ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਤਿੰਨ, ਇਸ ਦੇ ਤਹਿਤ ਪਹਿਲਾਂ ਹੀ ਮਨਜ਼ੂਰੀ ਦੇ ਦਿੱਤੀ ਗਈ ਸੀ। ਇਹਨਾਂ ਸੜਕਾਂ ਤੇ ਕੰਮ ਪੂਰਾ ਵੀ ਹੋ ਚੁੱਕਾ ਹੈ। ਕਈ ਸੜਕਾਂ ਦਾ ਅਠੱਤੀ ਪੁਲ ਜਿਹੜੇ ਨੇ ਉਹ ਨਹੀਂ ਬਣਾਏ ਜਾਂਦੇ ਜਾਂ ਢਾਹ ਦਿੱਤੇ ਜਾਂਦੇ ਨੇ, ਤਾਂ ਸੜਕਾਂ ਦਾ ਸੰਪਰਕ ਜਿਹੜਾ ਹੈ, ਲੋਕਾਂ ਦੀ ਕਨੈਕਟੀਵਿਟੀ ਜਿਹੜੀ ਹੈ ਉਹ ਅਧੂਰੀ ਰਹਿ ਜਾਵੇਗੀ। ਇਹਨਾਂ ਨੂੰ ਚੱਲ ਰਹੇ ਕੰਮ ਵਜੋਂ ਵਿਚਾਰਨ ਦੀ ਅਪੀਲ ਹੈ। ਐਫ ਡੀ ਆਰ ਟੈਕਨੋਲੋਜੀ ਉਹ ਕੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। F D R technology graphic ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਐਫ ਡੀ ਆਰ ਟੈਕਨੋਲੋਜੀ ਕੀ ਹੈ। ਐਫ ਡੀ ਆਰ ਟੈਕਨੋਲੋਜੀ ਜਿਹੜੀ ਹੈ ਉਸ ਦਾ ਸੜਕ ਦਾ ਨਿਰਮਾਣ ਇੱਕ ਆਧੁਨਿਕ ਅਤੇ ਵਾਤਾਵਰਣ ਅਨੁਕੂਲ ਤਰੀਕੇ ਦੇ ਨਾਲ ਕੀਤਾ ਜਾਂਦਾ, ਜਿਸ ਦੇ ਵਿੱਚ ਜੇਕਰ ਪੁਰਾਣੀ ਸੜਕ ਇੱਟਾਂ ਦੀ ਬਣੀ ਹੈ ਜਾਂ ਬਜਰੀ ਦੀ ਬਣੀ ਹੈ, ਉਸ ਨੂੰ ਹੋਰ ਸਮੱਗਰੀ ਉਸ ਨੂੰ ਪੁੱਟ ਕੇ ਉਸ ਦੇ ਵਿੱਚ ਰੀਸਾਈਕਲ ਕਰਕੇ ਨਵੇਂ ਤਰੀਕੇ ਦੇ ਨਾਲ ਰਸਾਇਣ ਮਿਲਾ ਕੇ, ਸੀਮੈਂਟ ਮਿਲਾ ਕੇ ਸੜਕ ਤਿਆਰ ਕੀਤੀ ਜਾਂਦੀ ਹੈ। ਤੇ ਇਸ ਮੁੱਦੇ ਤੇ ਜੋ ਅੱਠ ਸੌ ਕਰੋੜ ਰੁਪਏ ਕੇਂਦਰ ਦੇ ਵੱਲੋਂ ਪੰਜਾਬ ਦੇ ਮੁੜ ਤੋਂ ਰੋਕ ਲਏ ਗਏ ਨੇ, ਅੱਠ ਹਜ਼ਾਰ ਕਰੋੜ ਰੁਪਏ ਪਹਿਲਾਂ ਵੀ ਰੋਕੇ ਗਏ ਸੀ ਤੇ ਹੁਣ ਫਿਰ ਤੋਂ ਅੱਠ ਸੌ ਕਰੋੜ ਰੁਪਏ ਰੋਕ ਲਏ ਗਏ ਨੇ। ਇਸ ਮੌਕੇ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ, ਉਹਨਾਂ ਦਾ ਕੀ ਕਹਿਣਾ, ਤੁਹਾਨੂੰ ਪਹਿਲਾਂ ਉਹ ਸੁਣਾ ਦਿੰਦੇ ਹਾਂ।
ਉਹਨੂੰ ਕੋਈ ਬਹਾਨਾ ਨਹੀਂ ਚਾਹੀਦਾ ਜੀ। ਪੰਜਾਬ ਦੇ ਉਹਨਾਂ ਨੇ ਇਸ ਤੋਂ ਪਹਿਲਾਂ ਵੀ ਜਿਹੜੇ ਅੱਠ ਸੌ ਕਰੋੜ ਕੀ, ਉਹਨਾਂ ਨੇ ਸਾਡੇ ਅੱਠ ਦਸ ਹਜ਼ਾਰ ਕਰੋੜ ਦੇ ਜਿਹੜੇ ਚਾਹੇ ਸਾਡੇ ਰੂਰਲ ਡਿਵੈਲਪਮੈਂਟ ਦੇ ਆ ਜਾਂ ਮੰਡੀ ਬੋਰਡ ਦੇ, ਸਾਡੇ ਸਾਰੇ ਪੈਸੇ ਰੋਕੇ ਹੋਏ ਆ। ਉਹਨਾਂ ਨੂੰ ਸਿਰਫ ਤੇ ਸਿਰਫ ਇਹ ਕੰਮ ਹੁੰਦਾ ਕਿ ਸਭ ਤੋਂ ਪਹਿਲਾਂ ਪੰਜਾਬ ਦੇ, ਤੁਸੀਂ ਜਾ ਕੇ ਜੇ ਤੁਸੀਂ ਬਿਹਾਰ ਦੇ, ਤੁਸੀਂ ਯੂਪੀ ਦੇ ਚ ਜਾ ਕੇ ਦੇਖੋਗੇ ਵੀ ਸਾਡੇ ਨਾਲੋਂ ਦਸ ਗੁਣਾ ਫੰਡ ਦੇ ਰਹੇ, ਕਦੇ ਨਹੀਂ ਰੋਕਦੇ ਉਹਨਾਂ ਦੇ। ਤੁਸੀਂ ਮਤਲਬ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਹੁੰਦੀ, ਕਦੇ ਇਹ ਨਹੀਂ ਕਹਿੰਦੇ ਵੀ ਪੰਜਾਬ ਸਰਕਾਰ ਹੈ ਤੁਹਾਡੀ ਕੋਈ। ਇਹ ਤਾਂ ਜਿਵੇਂ ਨਾ ਬਾਰਡਰ ਦੇ ਪਰਲੇ ਪਾਸੇ ਦੀ ਸਰਕਾਰ ਹੈ, ਸਾਨੂੰ ਵੀ ਐਂ ਸਮਝਦੇ ਆ ਇਹ ਵੀ ਤੁਸੀਂ ਜੇ ਕੋਈ ਗੱਲਬਾਤ ਹੈਗੀ ਆ, ਕਮੀ ਪੇਸ਼ੀ ਹੈਗੀ ਆ, ਤੁਸੀਂ ਮੁੱਖ ਮੰਤਰੀ ਨੂੰ ਫੋਨ ਕਰੋ, ਤੁਸੀਂ ਮੰਤਰੀ ਨੂੰ ਬੁਲਾਓ, ਉਹਦੇ ਨਾਲ ਗੱਲਬਾਤ ਕਰੋ। ਭਰਾ ਆ ਤੁਸੀਂ ਦੋਨੋਂ ਸਰਕਾਰਾਂ, ਪੰਜਾਬ ਦੇ ਲੋਕਾਂ ਦੀ ਸਰਕਾਰ, ਕੇਂਦਰ ਸਰਕਾਰ ਵੀ ਪੰਜਾਬ ਦੇ ਲੋਕਾਂ ਦੀ ਸਰਕਾਰ ਹੈ, ਉਹਨਾਂ ਦਾ ਵੀ ਫਰਜ਼ ਬਣਦਾ ਉਹਨੂੰ। ਉਹ ਤਾਂ ਇਹ ਜਾਣਬੁੱਝ ਕੇ ਜਿਹੜਾ ਹੈਗਾ ਨਾ ਜੀ ਬਾਰਡਰ ਸਟੇਟ ਨੂੰ ਡੀਸਟੇਬਲਾਈਜ਼ ਕਰਨ ਲਈ, ਬਹੁਤ ਅਨਫੋਰਚੂਨੇਟ ਗੱਲ ਹੈ। ਜਿਹੜੇ ਕੇਂਦਰ ਸਰਕਾਰ ਹੈ, ਮੈਂ ਪ੍ਰਧਾਨ ਮੰਤਰੀ ਜੀ ਨੂੰ ਕਹਿੰਦਾ, ਪ੍ਰਧਾਨ ਮੰਤਰੀ ਦਾ ਅਹੁਦਾ ਬਹੁਤ ਉੱਚਾ ਹੁੰਦਾ ਹੈ, ਜਿਹੜੇ ਕੇਂਦਰੀ ਮੰਤਰੀ ਉਹਨਾਂ ਦਾ ਅਹੁਦਾ ਬਹੁਤ ਉੱਚਾ ਹੁੰਦਾ, ਬੜੱਪਨ ਦਿਖਾਓ, ਪੰਜਾਬ ਦੇ ਨਾਲ ਵਿਤਕਰਾ ਨਾ ਕਰੋ। ਪੰਜਾਬ ਤੋਂ ਇਲੈਕਸ਼ਨ ਹਾਰਨ ਦੇ ਬਾਵਜੂਦ ਵੀ ਆ ਉਹ ਆਪਣਾ ਇੱਥੇ ਜਾਂ ਤਾਂ ਕੋਈ ਉਹ ਫੂਡ ਪ੍ਰੋਸੈਸਿੰਗ ਦਾ ਯੂਨਿਟ ਲੈ ਕੇ ਆਉਣ, ਬਾਕੀ ਦੀਆਂ ਸਾਰੀਆਂ ਗੱਲਾਂ ਫਜ਼ੂਲ ਹੈ ਜੀ। ਉਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਲੋਕ ਨਸ਼ਾ ਕਿਉਂ ਕਰਨਗੇ ਜੀ? ਉੱਧਰ ਨੂੰ ਨਹੀਂ ਤੁਰਦੇ ਇਹ। ਮਤਲਬ ਨਾ ਪੰਜਾਬ ਦੇ ਵਿੱਚ, ਮਤਲਬ ਪੰਜਾਬ ਦੇ ਨਾਲ ਤੁਸੀਂ ਦੇਖੋ ਜਿਹੜੇ ਆਸੇ-ਪਾਸੇ ਦੇ ਸਾਰੇ ਸਟੇਟਸ ਆ, ਉਹਨਾਂ ਨੂੰ ਪਹਿਲੀ ਸਰਕਾਰ ਨੇ ਵੀ ਉਹਨਾਂ ਨੇ ਵੀ ਸਪੈਸ਼ਲ ਜਿਹੜੀਆਂ ਉਹਨਾਂ ਨੂੰ ਰਿਆਇਤਾਂ ਦਿੱਤੀਆਂ ਹੋਈਆਂ। ਪੰਜਾਬ ਦੇ ਨਾਲ ਮਤਰੇਈ ਜਿਹੜਾ ਮਾਮਲਾ ਜਿਹੜਾ ਬਿਹਾਰ ਹੈ ਨਾ ਜੀ, ਉਹ ਸ਼ੁਰੂ ਤੋਂ ਆਜ਼ਾਦੀ ਤੋਂ ਬਾਅਦ ਸਭ ਤੋਂ ਜ਼ਿਆਦਾ ਕੁਰਬਾਨੀਆਂ ਅਸੀਂ ਦਿੱਤੀਆਂ, ਦੇਸ਼ ਦਾ ਭੁੱਖੇ ਦਾ ਢਿੱਡ ਅਸੀਂ ਭਰਿਆ ਜੀ, ਬਾਰਡਰ ਤੇ ਲੜਾਈਆਂ ਅੱਜ ਵੀ ਅਸੀਂ ਲੜਦੇ ਹਾਂ ਜੀ। ਆ ਜਿਹੜੀ ਸਾਨੂੰ ਪੰਜਾਬ ਨੂੰ ਕਿਉਂ ਲਾਣੀ ਪਿਆ ਜੀ ਐਂਟੀ ਡਰੋਨ ਸਿਸਟਮ? ਇਹ ਕੇਂਦਰ ਦਾ ਫਰਜ਼ ਨਹੀਂ ਹੈ ਜੀ? ਇਹ ਇਹ ਸਾਰਾ ਕੁਝ ਉਹਨਾਂ ਕੋਲ ਹੈ, ਸੈਟੇਲਾਈਟ ਉਹਨਾਂ ਕੋਲ ਹੈ ਜੀ, ਉਹਨਾਂ ਕੋਲ ਉੱਪਰ ਸਾਰਾ ਆਸਮਾਨ ਦੇ ਵਿੱਚ ਸਾਡੇ ਕੋਲ ਸੈਟੇਲਾਈਟ ਹੈ, ਇੱਕ ਇੱਕ ਚੀਜ਼ ਹੈ। ਜਦੋਂ ਲੜਾਈ ਦੇ ਵਿੱਚ ਇਹਨਾਂ ਨੇ ਵਰਤਿਆ ਉਹਨੂੰ, ਮੰਨ ਲਓ ਤੇ ਜਿਹੜੀਆਂ ਨਸ਼ਾ ਲੈ ਕੇ ਆਉਂਦੀਆਂ ਉਹਨਾਂ ਨੂੰ ਕਿਉਂ ਨਹੀਂ ਰੋਕ ਸਕਦੀ ਸੈਂਟਰ ਨੂੰ? ਰੋਕਣਾ ਚਾਹੀਦਾ ਇਹਨਾਂ ਨੂੰ, ਇਹ ਨਹੀਂ ਕਰਨਾ ਚਾਹੀਦਾ। ਪੰਜਾਬ ਦੇ ਪੰਜਾਬ ਨੂੰ ਦੁਸ਼ਮਣ ਨਹੀਂ ਸਮਝਣਾ ਚਾਹੀਦਾ। ਪੰਜਾਬ ਤੁਹਾਡਾ ਮੋਹਰੀ ਸੂਬਾ ਹੈ, ਤੁਹਾਨੂੰ ਭੁੱਖ ਮਿਟਾਉਣ ਤੇ ਤੁਹਾਡੀ ਰੱਖਿਆ ਕਰਨ ਦੇ ਵਿੱਚ। ਆ ਜਦੋਂ ਵੀ ਲੜਾਈ ਹੋਈ ਹੈ, ਯੁੱਧ ਕਿੱਥੇ ਹੋਇਆ ਜੀ? ਕਸ਼ਮੀਰ 'ਚ ਹੋਇਆ, ਪੰਜਾਬ 'ਚ ਹੋਇਆ। ਬਾਕੀ ਕਿਹੜੇ ਤੁਹਾਡੇ ਗੱਲਾਂ ਮਾਰੀ ਜਾਂਦੇ ਜੀ ਬੈਠੇ? ਕਿਹੜਾ ਉੱਥੇ ਬਿਹਾਰ ਕਿਹੜੀ ਮਿਜ਼ਾਈਲ ਗਈ ਦੱਸਿਓ ਮੈਨੂੰ ਜਰਾ। ਬੰਦੇ ਕਿੱਥੇ ਜ਼ਖਮੀ ਹੋਏ? ਸਾਡੇ ਬੰਦੇ ਝੁਲਸ ਗਏ ਇੱਥੇ ਲੜਾਈ ਦੇ ਵਿੱਚ।
ਤਾਂ ਕੇਂਦਰ ਦੇ ਵੱਲੋਂ ਲਗਾਤਾਰ ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਅਸੀਂ ਨਹੀਂ ਕਹਿ ਰਹੇ, ਇਹ ਸੂਬਾ ਸਰਕਾਰ ਦਾ ਕਹਿਣਾ ਹੈ, ਆਮ ਆਦਮੀ ਪਾਰਟੀ ਸਰਕਾਰ ਦਾ ਕਹਿਣਾ ਹੈ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਪਹਿਲਾਂ ਵੀ ਕੇਂਦਰ ਦੇ ਨਾਲ ਕਈ ਮੀਟਿੰਗਾਂ ਕੀਤੀਆਂ ਜਾ ਚੁੱਕੀਆਂ ਨੇ, ਜਿਹੜੀ ਕਿ ਆਰਡੀਏ ਦੇ ਅੰਡਰ ਡਿਵੈਲਪਮੈਂਟ ਦੀ ਜਿਹੜੇ ਪੈਸੇ ਹੁੰਦੇ ਨੇ ਅੱਠ ਹਜ਼ਾਰ ਕਰੋੜ ਰੁਪਏ, ਉਸ ਤਹਿਤ ਵੀ ਪਹਿਲਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਕਰ ਚੁੱਕੇ ਨੇ, ਪਰ ਉਹਦਾ ਵੀ ਕੋਈ ਹੱਲ ਨਹੀਂ ਨਿਕਲਿਆ ਤੇ ਅੱਠ ਸੌ ਕਰੋੜ ਰੁਪਏ ਹੋਰ ਰੋਕ ਦਿੱਤੇ ਗਏ ਨੇ। ਸੜਕਾਂ ਨਹੀਂ ਬਣਨਗੀਆਂ, ਲੋਕ ਖੱਜਲ ਖੁਆਰ ਹੋਣਗੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਕੱਲੇ ਪੰਜਾਬ ਨੂੰ ਹੀ ਨਹੀਂ ਪੈਸੇ ਦਿੱਤੇ ਗਏ ਸੀ, ਇਸ ਦੇ ਨਾਲ ਨਾਲ ਯੂਪੀ ਨੂੰ ਪੰਜ ਸੌ ਕਰੋੜ, ਮਹਾਰਾਸ਼ਟਰ ਨੂੰ ਤਿੰਨ ਸੌ ਇਕਾਨਵੇਂ ਕਰੋੜ, ਝਾਰਖੰਡ ਨੂੰ ਚਾਰ ਸੌ ਤਰੇਹਠ ਕਰੋੜ, ਤਮਿਲਨਾਡੂ ਨੂੰ ਤਿੰਨ ਸੌ ਅਠੱਤਰ ਕਰੋੜ, ਪੁਡੂਚੇਰੀ ਨੂੰ ਵੀ ਜਿਹੜੀ ਕਿ ਹਿਮਾਚਲ ਪ੍ਰਦੇਸ਼ ਦੇ ਇੱਕੀ ਪੁਲ ਬਣਨੇ ਸੀ, ਪੁਡੂਚੇਰੀ ਦੇ ਵਿੱਚ ਇਕਤਾਲੀ ਸੜਕਾਂ ਬਣਨੀਆਂ ਸੀ, ਬਿਹਾਰ ਦੇ ਵਿੱਚ ਪੰਜ ਸੜਕਾਂ ਬਣਨੀਆਂ ਸੀ, ਉਹ ਉਹਨਾਂ ਦਾ ਕੰਮ ਚੱਲ ਰਿਹਾ ਹੈ, ਪੰਜਾਬ ਦਾ ਰੋਕਿਆ ਗਿਆ। ਪੰਜਾਬ ਦਾ ਇਹ ਜਿਹੜਾ ਵਿਕਾਸ ਕਾਰਜ ਸੀ ਪੇਂਡੂ ਖੇਤਰਾਂ ਦੇ ਵਿੱਚ ਕਿਉਂ ਰੋਕਿਆ ਗਿਆ? ਤਾਂ ਬਹੁਤ ਜ਼ਿਆਦਾ ਮੰਦਭਾਗੀ ਇਹ ਗੱਲ ਹੈ। ਤੇ ਇਸ ਮੁੱਦੇ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸਰਬਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਆਗੂ ਨੇ ਜੁੜ ਚੁੱਕੇ ਨੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅੰਮ੍ਰਿਤ ਗਿੱਲ ਨੇ ਕਾਂਗਰਸ ਦੇ ਆਗੂ ਨੇ, ਬਹੁਤ ਬਹੁਤ ਸਵਾਗਤ ਹੈ ਅੰਮ੍ਰਿਤ ਜੀ ਤੁਹਾਡਾ ਨਿਊਜ਼ ਸਟੇਟ ਪੰਜਾਬ ਦੇ ਉੱਤੇ। ਤਾਂ ਸਭ ਤੋਂ ਪਹਿਲਾਂ ਮੈਂ ਸਰਬਜੀਤ ਸਿੰਘ ਭੁੱਲਰ ਤੋਂ ਜਵਾਬ ਲੈਣਾ ਚਾਹੁੰਦਾ ਕਿ ਇਹ ਕਿਉਂ ਕੀਤਾ ਜਾ ਰਿਹਾ ਹੈ ਪੰਜਾਬ ਦੇ ਨਾਲ, ਹਰੇਕ ਵਾਰ ਪੰਜਾਬ ਹੀ ਕਿਉਂ, ਤੇ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਹੈ? ਕਿਉਂਕਿ ਪਹਿਲਾਂ ਵੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕੇਂਦਰ ਦੇ ਵਿੱਚ ਜਾਂਦੇ ਨੇ, ਕੇਂਦਰੀ ਮੰਤਰੀਆਂ ਦੇ ਨਾਲ ਮੁਲਾਕਾਤ ਕਰਦੇ ਨੇ, ਪਰ ਇਹ ਵਾਲੀ ਚਿੱਠੀ ਲਿਖਣ ਤੋਂ ਇਲਾਵਾ ਆਮ ਆਦਮੀ ਪਾਰਟੀ ਕੀ ਸਟੈਂਡ ਲਏਗੀ ਪੰਜਾਬ ਦੇ ਲਈ? ਕਿਉਂਕਿ ਵਿਤਕਰਿਆਂ ਵਾਲਾ ਜਿਹੜਾ ਕਿ ਬਿਆਨ ਹੈ ਉਹ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਦਿੱਤਾ ਗਿਆ, ਪਰ ਇਕੱਲੇ ਬਿਆਨਾਂ ਨਾਲ ਨਹੀਂ ਚੱਲਣਾ ਨਾ, ਆਮ ਆਦਮੀ ਪਾਰਟੀ ਕੀ ਸਟੈਂਡ ਲਵੇਗੀ? ਜੀ ਸਰਬਜੀਤ
ਜੀ ਦੇਖੋ ਜੀ ਦੇਖੋ Central Government ਨੇ ਸਾਢੇ ਤਿੰਨ ਸਾਲ ਤੋਂ ਪਹਿਲਾਂ ਤਾਂ ਆਰਡੀਐਫ ਦਾ ਸਤੱਤਰ ਸੌ ਕਰੋੜ ਰੁਪਇਆ ਉਹ ਤੇ ਮੰਡੀ ਫੀਸਾਂ ਦਾ ਤਕਰੀਬਨ ਅਠਾਰਾਂ ਸੌ ਕਰੋੜ ਰੁਪਇਆ ਉਹ ਤੇ ਟੋਟਲ ਪਚਾਨਵੇਂ ਸੌ ਕਰੋੜ ਰੁਪਇਆ ਸਾਢੇ ਤਿੰਨ ਸਾਲਾਂ ਤੋਂ ਪੰਜਾਬ ਦਾ ਰੁਕਿਆ ਹੋਇਆ ਹੈ। ਤੇ ਹੁਣ ਹੁਣ ਪਿੱਛੇ ਜੇ ਸੜਕਾਂ ਦਾ ਨਿਰਮਾਣ ਹੋ ਰਿਹਾ ਸੀ, Central Government ਨੇ ਇਹ ਅੱਠ ਸੌ ਕਰੋੜ ਰੁਪਏ ਦੇ ਟੈਂਡਰ ਰੱਦ ਕਰਤੇ ਤੇ ਉਹਨਾਂ ਦੀ ਸੜਕਾਂ ਬਣ ਚੁੱਕੀਆਂ ਸੀ, ਸਿਰਫ ਉਹ ਪੁਲ ਬਣਨੇ ਸੀਗੇ ਤੇ ਉਹਨਾਂ ਨੇ ਉਹ ਪੁਲਾਂ ਦਾ ਵੀ ਟੈਂਡਰ ਸਾਰੇ ਰੱਦ ਕਰਤੇ ਹੈ।
ਜੀ।
ਤੇ ਅਸੀਂ ਤਾਂ ਇਹੀ ਸਵਾਲ ਪੁੱਛਦੇ ਹਾਂ Central Government ਨੂੰ ਕਿ ਪੰਜਾਬ ਨਾਲ ਇਹ ਮਤਰੇਈ ਮਾਂ ਵਾਲਾ ਵਤੀਰਾ ਕਿਉਂ ਕਰ ਰਹੀ ਹੈ ਕਰਦੀ ਹੈ Central Government. ਤੇ ਇਕੱਲਾ ਇਹੀ ਨਹੀਂ ਇਕੱਲਾ ਇਹੀ ਨਹੀਂ ਇਹ ਤਾਂ Central Government ਪੰਜਾਬ ਸੂਬੇ ਨਾਲ ਛੋਟੀਆਂ-ਛੋਟੀਆਂ ਗੱਲਾਂ ਦਾ, ਚਾਹੇ ਪੰਜਾਬ ਦੀਆਂ ਝਾਕੀਆਂ ਹੋਣ, ਚਾਹੇ ਉਹ ਬੀਬੀਐਮਬੀ ਤੇ ਆਪਣੀ ਫੋਰਸ ਥੋਪਣ ਲਈ ਸੌ ਕਰੋੜ ਦਾ ਐਕਸਟਰਾ ਕਰਜ਼ਾ ਪੰਜਾਬ ਤੇ ਥੋਪਣ ਦੀ ਕੋਸ਼ਿਸ਼ ਹੋਵੇ, ਚਾਹੇ ਉਹ ਕ੍ਰਿਕਟ ਮੈਚ ਹੋਣ, ਹਮੇਸ਼ਾ ਹੀ Central Government ਪੰਜਾਬ ਸੂਬੇ ਨਾਲ ਧੱਕਾ ਕਰਦੀ ਆ ਰਹੀ ਹੈ।
ਸੀ I S F ਜੀ। ਹੂੰ ਹੂੰ ਹੂੰ
ਤੇ ਇਹ ਜੇ ਇਹ ਇਹਦੇ ਲਈ ਅਸੀਂ ਆਵਾਜ਼ ਚੁੱਕਾਂਗੇ ਤੇ ਸਾਨੂੰ ਸੜਕਾਂ ਤੇ ਵੀ ਆਉਣਾ ਪਿਆ, ਸਾਨੂੰ ਕੁਝ ਕਰਨਾ ਪਿਆ, ਉਹ ਅਸੀਂ ਕਰਾਂਗੇ।
ਸੁਪਰੀਮ ਕੋਰਟ ਜਾਣ ਦੀ ਕੋਈ ਸਲਾਹ ਹੈ? ਕਿਉਂਕਿ ਪਿਛਲੀ ਵਾਰ ਵੀ ਗਏ ਸੀ ਪਰ ਕੋਈ ਫੈਸਲਾ ਨਿਕਲਿਆ ਨਹੀਂ ਉਹ ਅੱਠ ਹਜ਼ਾਰ ਕਰੋੜ ਰੁਪਏ ਦਾ, ਇਸ ਵਾਰ ਕੀ ਕਰੇ?
ਨਹੀਂ ਬਿਲਕੁਲ ਜੀ, ਦੇਖੋ ਜੋ ਰਸਤੇ ਵੀ ਬਣਦੇ ਆ, ਚਾਹੇ ਉਹ ਕੋਰਟਸ ਦਾ ਰਸਤਾ ਅਪਣਾਉਣਾ ਪਵੇ, ਚਾਹੇ ਕਿਸੇ ਤਰ੍ਹਾਂ ਦਾ ਵੀ ਰਸਤਾ ਅਪਣਾਉਣਾ ਪਵੇ, ਚਾਹੇ ਸਾਨੂੰ ਸੜਕਾਂ ਤੇ ਹੀ ਕਿਉਂ ਨਾ ਆਉਣਾ ਪਵੇ, ਅਸੀਂ ਆਪਣੀ ਆਵਾਜ਼ ਚੁੱਕਾਂਗੇ।
ਜੀ
ਤੇ ਜਿਹੜਾ ਸਾਡਾ ਹੱਕ ਹੈ, ਅਸੀਂ ਕੋਈ ਭੀਖ ਨਹੀਂ ਮੰਗ ਰਹੇ Central Government ਤੋਂ, ਇਹ ਪੰਜਾਬ ਸੂਬੇ ਦਾ ਆਪਦਾ ਹੱਕ ਹੈ। ਪੰਜਾਬ ਦੇ ਪੰਜਾਬ ਦੀ ਦੇਖੋ ਜੋ ਡਿਵੈਲਪਮੈਂਟ ਹੈ, ਰੂਰਲ ਏਰੀਆ ਦੀਆਂ ਲਿੰਕ ਸੜਕਾਂ ਦਾ ਨਿਰਮਾਣ ਰੁਕਿਆ ਹੋਇਆ, ਮੰਡੀਆਂ ਦਾ ਕੰਮ ਰੁਕਿਆ ਹੋਇਆ।
ਜੀ।
ਸਾਨੂੰ ਤਾਂ ਸਮਝ ਨਹੀਂ ਆ ਰਹੀ Central Government ਕਿਉਂ ਇਹ ਮਤਰੇਈ ਮਾਂ ਵਾਲਾ ਵਤੀਰਾ ਕਰ ਰਹੀ ਹੈ ਪੰਜਾਬ ਨਾਲ, ਪੰਜਾਬ ਸੂਬੇ ਨਾਲ।
ਠੀਕ ਹੈ, ਕਿਉਂਕਿ ਤੁਹਾਨੂੰ ਮੈਂ ਇਸ ਕਰਕੇ ਸਵਾਲ ਪੁੱਛਿਆ ਕਿਉਂਕਿ ਸੂਬੇ ਕੋਲ ਵੀ ਕਾਫੀ ਫੰਡ ਹੁੰਦਾ ਹੈ। ਜੇਕਰ ਸੈਂਟਰ ਅੱਠ ਸੌ ਕਰੋੜ ਰੁਪਏ ਰੋਕ ਰਹੀ ਹੈ, ਪਰ ਸੜਕਾਂ ਬਣਨੀਆਂ ਚਾਹੀਦੀਆਂ ਨੇ, ਕਿਉਂਕਿ ਸੀਐਮ ਮਾਨ ਨੇ ਵੀ ਲਿਖਿਆ ਕਿ ਜੇਕਰ ਸੜਕਾਂ ਤੋੜ ਦਿੱਤੀਆਂ ਗਈਆਂ, ਜੇ ਵਿੱਚ ਰੋਕ ਦਿੱਤੀਆਂ ਗਈਆਂ ਤਾਂ ਵੀ ਘਾਟਾ, ਜੇ ਤੋੜ ਦਿੱਤੀਆਂ ਗਈਆਂ ਤਾਂ ਵੀ ਘਾਟਾ। ਕੀ ਉਹ ਕੰਮ ਰੁਕਿਆ ਰਹੇਗਾ ਜਦ ਤੱਕ ਕੋਈ ਹੱਲ ਨਹੀਂ ਨਿਕਲਦਾ, ਜਾਂ ਫਿਰ ਸੂਬਾ ਸਰਕਾਰ ਸਟੈਂਡ ਲਏਗੀ ਇਸ ਤੇ ਕਿ ਅਸੀਂ ਬਣਵਾ ਕੇ ਦਿੰਨੇ ਆ?
ਦੇਖੋ, ਗਿਆਰਾਂ ਜੁਲਾਈ ਨੂੰ ਖੁਦ ਸੀ ਸੀਐਮ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਪ੍ਰਹਲਾਦ ਜੋਸ਼ੀ ਜੀ ਨੂੰ ਮਿਲਦੇ ਆ, ਮੀਟਿੰਗ ਕਰਦੇ ਆ।
ਜੀ
ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਸੀ ਫੰਡ ਰਿਲੀਜ਼ ਕਰ ਦਾਂਗੇ। ਇਹ ਤੁਸੀਂ ਵੀ ਆਪਦੇ ਚੈਨਲਸ ਤੇ ਮੀਡੀਆ ਨੇ ਸਾਰਿਆਂ ਨੇ ਚਲਾਇਆ ਉਹਨਾਂ ਦੀ ਖਬਰ ਨੂੰ, ਪਰ ਫਿਰ ਕਿਤੇ ਨਾ ਕਿਤੇ ਪਤਾ ਨਹੀਂ ਕਿਉਂ ਇਹ ਆਨਾਕਾਨੀ, ਕਿਉਂ ਇਹ ਬਹਾਨੇਬਾਜ਼ੀ ਕਰ ਰਹੇ ਆ, ਜਾਣ ਬੁੱਝ ਕੇ ਕਰ ਰਹੇ ਆ, ਕਿਉਂ ਪੰਜਾਬ ਸੂਬੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਰ ਰਹੇ ਆ।
ਬਿਲਕੁਲ। ਹੂੰ ਹੂੰ
ਕਿਉਂਕਿ ਦੇਖੋ, ਅਸੀਂ ਤਾਂ ਸਰਕਾਰ ਨੇ ਇਹਦਾ ਵਿਧਾਨ ਸਭਾ ਦੇ ਵਿੱਚੋਂ ਵੀ ਮਤਾ ਪਾਸ ਕਰਕੇ Central Government ਨੂੰ ਦਿੱਤਾ।
ਹੂੰ
ਇੱਕ ਜੋ ਯੂਸੀ ਵੀ ਅਸੀਂ ਸਬਮਿਟ ਸਬਮਿਟ ਕਰਤਾ Central Government ਨੂੰ ਵੀ ਜੋ ਫੰਡ ਸਰਕਾਰ, ਕੇਂਦਰ ਸਰਕਾਰ ਦੇਵੇਗੀ, ਉਹ ਅਸੀਂ ਉਸੇ ਕੰਮ ਲਈ ਲਾਵਾਂਗੇ।
ਹੂੰ
ਫਿਰ ਵੀ ਪਤਾ ਨਹੀਂ ਕਿਉਂ ਇਹ ਬਹਾਨੇਬਾਜ਼ੀ ਆਨਾਕਾਨੀ ਕਰ ਰਹੇ ਆ, ਕਿਉਂ ਪੰਜਾਬ ਸੂਬੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਰ ਰਹੇ ਆ।
ਹੂੰ ਹੂੰ ਸਰਬਜੀਤ ਜੀ, ਇਹ ਕਿਹਾ ਜਾ ਸਕਦਾ ਹੈ?
ਜਾਂ ਇਹ ਸਮਝਦੇ ਨਹੀਂ, ਜਾਂ ਇਹ ਸੀ ਜਾਂ ਜਾਂ ਇਹ ਸਮਝਦੇ ਨਹੀਂ ਪੰਜਾਬ ਦੇਸ਼ ਦਾ ਹਿੱਸਾ ਹੈ, ਜਾਂ ਤਾਂ ਇਹ ਕਹਿ ਦੇਣ ਕਿ ਪੰਜਾਬ ਸੂਬਾ ਜਿਹੜਾ ਦੇਸ਼ ਦਾ ਹਿੱਸਾ ਨਹੀਂ।
ਜੀ ਬੋਲੋ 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 ਜੀ।
ਸਭ ਤੋਂ ਵੱਧ ਸ਼ਹੀਦੀਆਂ ਅਸੀਂ ਦਿੱਤੀਆਂ, ਹੁਣ ਜੰਗ ਲੱਗਦੀ ਹੈ ਅਸੀਂ ਅਸੀਂ ਮੂਹਰੇ ਹੁੰਨੇ ਆ।
ਹੂੰ ਹੂੰ
ਜਦੋਂ ਹਰੀ ਕ੍ਰਾਂਤੀ ਆਈ, ਪੰਜਾਬ ਸੂਬੇ ਨੇ ਸਭ ਤੋਂ ਵੱਧ ਅਨਾਜ ਦੇ ਅਨਾਜ ਦੇ ਅਨਾਜ ਦੇ ਭੰਡਾਰ ਭਰੇ ਸਭ ਤੋਂ ਵੱਧ।
ਪੰਜਾਬ ਨੇ ਲਿਆਂਦੀ ਜੀ
ਅੱਜ ਵੀ ਅੱਜ ਵੀ ਫੌਜ ਦੇ ਵਿੱਚ ਪੰਜਾਬ ਪੰਜਾਬੀ ਸਭ ਤੋਂ ਅੱਗੇ ਹੈ।
ਜੀ।
ਰੋਜ਼ ਕੋਈ ਕੋਈ ਕਿਤੇ ਨਾ ਕਿਤੇ ਰੋਜ਼ ਬੁਰੀ ਖਬਰ ਆਉਂਦੀ ਹੈ, ਕੋਈ ਨਾ ਕੋਈ ਸ਼ਹੀਦ ਉੱਥੇ ਸਿੰਘ ਹੁੰਦਾ ਹੈ ਪੰਜਾਬ ਦਾ।
ਸਰਬਜੀਤ ਜੀ, ਸੋਸ਼ਲ ਮੀਡੀਆ ਤੇ ਨਾ ਇੱਕ ਸਵਾਲ ਖੜਾ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਦੇ ਵਿੱਚ BJP ਲਿਆਂਦੀ ਜਾਂਦੀ ਹੈ, ਜੇਕਰ BJP ਦੀ ਸਰਕਾਰ ਆ ਜਾਏਗੀ ਤਾਂ ਪੰਜਾਬ ਤਰੱਕੀ ਕਰੇਗਾ। ਤਾਂ BJP ਦਾ ਏਜੰਡਾ ਸਾਫ਼ ਹੋ ਗਿਆ ਹੈ ਕਿ ਜਿਸ ਸਟੇਟ ਦੇ ਵਿੱਚ ਸਾਡੀ ਗਵਰਨਮੈਂਟ ਹੈ ਅਸੀਂ ਉਹਨੂੰ ਫੰਡ ਦੇਵਾਂਗੇ। ਮੈਂ ਪਹਿਲਾਂ ਵੀ ਡਾਟਾ ਸ਼ੇਅਰ ਕੀਤਾ ਕਿ ਯੂਪੀ ਨੂੰ ਪੰਜ ਸੌ ਕਰੋੜ ਮਿਲ ਚੁੱਕਿਆ ਹੈ। ਯੂਪੀ ਨੂੰ ਬੀਤੇ ਦਿਨਾਂ ਦੇ ਅੰਦਰ ਵੀ ਕਈ ਜਿਹੜੀਆਂ ਸਕੀਮਾਂ ਨੇ ਉਸ ਦੇ ਤਹਿਤ ਹਜ਼ਾਰਾਂ ਕਰੋੜ ਰੁਪਇਆ ਕੇਂਦਰ ਸਰਕਾਰ ਵੱਲੋਂ ਦਿੱਤਾ ਜਾਂਦਾ ਯੂਪੀ ਦੇ ਵਿੱਚ, ਐਮਪੀ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ। ਤਾਂ ਪੰਜਾਬ ਦੇ ਨਾਲ ਜੇਕਰ BJP ਦੀ ਸਰਕਾਰ ਆ ਗਈ ਪੰਜਾਬ ਦੇ ਵਿੱਚ ਤਾਂ ਕੀ ਪੰਜਾਬ ਨੂੰ ਪੈਸੇ ਮਿਲ ਜਾਣਗੇ? ਇਹ ਏਜੰਡਾ ਫੇਕ ਏਜੰਡਾ ਬਣਾਇਆ ਜਾ ਰਿਹਾ BJP ਦੇ ਵੱਲੋਂ।
ਬਿਲਕੁਲ, ਦੇਖੋ ਜੀ, ਬਿਲਕੁਲ ਫੇਕ ਏਜੰਡਾ। ਤੁਸੀਂ ਐਨਾਲਿਸਿਸ ਕਰ ਲਓ, ਤੁਸੀਂ ਤੁਸੀਂ ਐਨਾਲਿਸਿਸ ਕਰ ਲਓ।
ਜੀ
ਇਹੀ ਨਹੀਂ, ਹੋਰ ਜੋ ਹੋਰ ਜੋ ਸੁਵਿਧਾਵਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਸੂਬੇ ਪੰਜਾਬ ਵਿੱਚ ਦੇ ਰਹੀ ਹੈ ਜਾਂ ਦਿੱਲੀ ਵਿੱਚ ਦਿੱਤੀਆਂ ਸੀ, ਉਹ ਉਹ ਸੁਵਿਧਾਵਾਂ ਉਹ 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 ਜਿੱਥੇ ਇਹਨਾਂ ਦੀ ਸਟੇਟ ਗਵਰਨਮੈਂਟ ਹੈ BJP ਦੀ, ਕੀ ਉੱਥੇ ਉਹ ਸੁਵਿਧਾਵਾਂ ਦੇ ਰਹੀ ਹੈ?
ਹੂੰ
ਸਿਰਫ ਸਿਰਫ ਇਹ ਪੋਲੀਟੀਕਲ ਏਜੰਡਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਦੂਸਰੀ ਗੱਲ, ਜੋ ਪੰਜਾਬ ਦੇ ਕਿਸਾਨਾਂ ਨਾਲ ਇਹਨਾਂ ਨੇ ਕੀਤਾ, ਤਿੰਨ ਕਾਲੇ ਬਿੱਲ ਲਿਆ ਕੇ, ਤੇ ਜਿਵੇਂ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਏ ਦਿੱਲੀ ਦੀਆਂ ਬਰੂਹਾਂ ਤੇ, ਤੇ ਇਹ ਕੀ ਸੋਚਦੇ ਆ ਉਹ ਕਿਸਾਨ ਪੰਜਾਬ ਦੇ ਇਹ ਚੀਜ਼ ਭੁੱਲ ਜਾਣਗੇ?
ਹੂੰ ਹੂੰ
ਸੋ ਅਸੀਂ ਫਿਰ ਬੇਨਤੀ ਕਰਦੇ ਹਾਂ Central Government ਨੂੰ ਵੀ ਜੋ ਸਾਡੇ ਰੂਰਲ ਫੰਡ ਦੇ ਫੰਡ ਦੇ ਪੈਸੇ ਆ, ਉਹ ਜਲਦ ਤੋਂ ਜਲਦ ਰਿਲੀਜ਼ ਕੀਤੇ ਜਾਣ।
ਹੂੰ
ਤੋਂ ਮੰਡੀ ਦੇ ਫੀਸਾਂ ਦਾ ਅਠਾਰਾਂ ਸੌ ਕਰੋੜ ਰੁਪਈਆ ਉਹ ਜਲਦੀ ਜਲਦੀ ਤੋਂ ਜਲਦੀ ਰਿਲੀਜ਼ ਕੀਤਾ ਜਾਵੇ, ਤਾਂ ਜੋ ਜਿਹੜੇ ਕੰਮ ਹੈ ਲਿੰਕ ਰੋਡਾਂ ਦੇ ਨਿਰਮਾਣ ਦੇ, ਉਹ ਅਸੀਂ ਜਲਦ ਤੋਂ ਜਲਦ ਸ਼ੁਰੂ ਕਰਵਾ ਸਕੀਏ।
ਹੂੰ ਹੂੰ ਠੀਕ ਹੈ, ਅੰਮ੍ਰਿਤ ਗਿੱਲ ਵੀ ਸਾਡੇ ਨਾਲ ਜੁੜੇ ਹੋਏ ਨੇ, ਕਾਂਗਰਸ ਦੇ ਆਗੂ ਨੇ, ਉਹਨਾਂ ਤੋਂ ਵੀ ਸਵਾਲ ਲੈ ਲੈਂਦੇ ਆ। ਇੱਕ ਰਿਪੋਰਟ ਸਾਹਮਣੇ ਆਈ ਸੀ ਅੰਮ੍ਰਿਤ ਜੀ, ਉਸ ਦੇ ਵਿੱਚ ਕਿਹਾ ਗਿਆ ਸੀ ਕਿ ਜਦ ਕਾਂਗਰਸ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਉਦੋਂ ਦੀ ਇਹ ਫੰਡ ਰੋਕੇ ਜਾ ਰਹੇ ਨੇ, ਉਸ ਵੇਲੇ ਬੇਨਿਯਮੀਆਂ ਕੀਤੀਆਂ ਗਈਆਂ ਤੇ ਉਸ ਤਹਿਤ ਲਗਾਤਾਰ ਫੰਡ ਰੁਕਦਾ, ਇਕੱਠਾ ਹੁੰਦਾ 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 ਹਜ਼ਾਰਾਂ ਕਰੋੜਾਂ ਦੇ ਵਿੱਚ ਹੋ ਗਿਆ। ਤਾਂ ਕਾਂਗਰਸ ਦੀ ਵੀ ਗਲਤੀ ਕਿਤੇ ਨਾ ਕਿਤੇ ਮੰਨੀ ਜਾ ਰਹੀ ਹੈ।
ਮੈਂ ਦੇਖੋ ਪ੍ਰੈਜ਼ੈਂਟ ਸਿਚੁਏਸ਼ਨ ਦੀ ਗੱਲ ਕਰਦੇ ਆ, ਜੋ ਅੱਜ ਹੋ ਰਿਹਾ ਹੈ ਤੇ ਜਿਹੜਾ ਇਹ ਸਰਕਾਰ ਕਰ ਰਹੀ ਹੈ।
ਜੀ ਜੀ
ਕਾਂਗਰਸ ਦੀ ਸਰਕਾਰ ਵੇਲੇ ਕਾਂਗਰਸ ਨੇ ਅ ਕੀ ਕਹਿੰਦੇ ਹੁੰਦੇ, Punjab Rural Development Fund Ordinance, ਜਿਹੜੀ Aam Aadmi Party Punjab Rural Development Ordinance Fund ਦਾ ਅਮੈਂਡਮੈਂਟ ਆ ਕੇ ਇਹਨਾਂ ਦੀ ਸਰਕਾਰ ਨੇ ਦੋ ਹਜ਼ਾਰ ਬਾਈ ਚ ਕੀਤੀ, ਜਿਹੜੀ ਕਿ ਇਸ ਸਰਕਾਰ ਨੇ ਆਪਦੇ ਹੱਥ ਹੀ ਵਢਾ ਕੇ ਸੈਂਟਰ ਨੂੰ ਦੇਤੇ। ਕਾਂਗਰਸ ਦੀ ਸਰਕਾਰ ਵੇਲੇ ਕਾਂਗਰਸ ਨੇ ਕਦੇ ਨਹੀਂ ਕੀਤਾ ਸੀਗਾ ਵੀ ਆਰਡੀਐਫ ਫੰਡ ਸਾਡਾ ਹੈ, ਅਸੀਂ ਆਪਦੇ ਅਕੋਰਡਿੰਗਲੀ ਆਪਦੇ ਡਿਵੈਲਪਮੈਂਟ ਤੇ ਲਗਾਵਾਂਗੇ, ਔਰ ਡਿਵੈਲਪਮੈਂਟ ਫੰਡਸ ਵੀ ਆਉਂਦੇ ਰਹੇ। ਜਿੱਥੋਂ ਤੱਕ ਬੀਜੇਪੀ ਦੀ ਸਰਕਾਰ ਦੀ ਗੱਲ ਹੈ, ਮਤਰੇਆ ਸਲੂਕ ਕਰਦੀ ਆਈ ਹੈ ਤੇ ਕਰਦੀ ਰਹੂਗੀ, ਔਰ ਇਹ ਹਰੇਕ ਜਗ੍ਹਾ ਤੇ ਕਰਦੀ ਹੈ।
ਹੂੰ ਹੂੰ
ਪਰ ਇਹਦੇ 'ਚ ਵੀ ਇਹਨਾਂ ਦਾ ਨੈਰੇਟਿਵ ਤੇ ਏਜੰਡਾ ਫੇਕ ਹੈ। ਗੁਜਰਾਤ ਦੀਆਂ ਸੜਕਾਂ ਤੇ ਪੁਲਾਂ ਦਾ ਹਾਲ ਦੇਖ ਲਓ, ਪਤਾ ਲੱਗ ਜੂ ਵੀ ਡਬਲ ਇੰਜਨ ਟੋਟਲ ਫੇਲ ਆ, ਔਰ ਪੰਜਾਬ ਦੇ ਤਾਂ ਫੇਵਰ ਹੈ ਹੀ ਨਹੀਂ।
ਬਿਹਾਰ ਦੇ ਵਿੱਚ ਵੀ ਜੀ।
ਦੂਜੀ ਗੱਲ ਹੈ ਵੀ ਜਿਹੜਾ ਇਹ ਪਚਾਨਵੇਂ ਸੌ ਕਰੋੜ ਦੀ ਆਮ ਆਦਮੀ ਪਾਰਟੀ ਗੱਲ ਕਰਦੀ ਹੈ, ਜਿਹੜਾ ਅੱਠ ਹਜ਼ਾਰ ਕਰੋੜ ਰੁਪਇਆ ਆਰਡੀਐਫ ਦਾ ਵੀ ਰੋਕਿਆ ਗਿਆ, ਇਹ ਸੁਪਰੀਮ ਕੋਰਟ ਤੱਕ ਗਏ।
ਹੂੰ
ਇਹਨਾਂ ਨੇ ਜਦੋਂ ਕਾਂਗਰਸ ਵੇਲੇ ਰੋਕਿਆ ਗਿਆ ਸੀ ਤਾਂ ਕਾਂਗਰਸ ਦੇ ਸੀਐਮ ਤੇ ਬਾਕੀ ਸਾਰੇ ਮੰਤਰੀ ਜਾ ਕੇ ਧਰਨੇ ਤੇ ਬਹਿ ਗਏ ਸੀਗੇ।
ਹੂੰ
ਤਾਂ ਮਾਨ ਸਾਹਿਬ ਕਿਸ ਚੀਜ਼ ਨੂੰ ਉਡੀਕਦੇ ਨੇ? ਆਪੋਜੀਸ਼ਨ ਸਾਰੇ ਨਾਲ ਆਉਣਗੇ, ਧਰਨਾ ਤਾਂ ਮਾਰਨ ਜਾ ਕੇ ਦਿੱਲੀ ਦੇ ਵਿੱਚ ਲਲਕਾਰਨ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਇਹ ਸਵਾਲ ਹੈ ਵੀ ਰੂਰਲ ਡਿਵੈਲਪਮੈਂਟ ਅਮੈਂਡਮੈਂਟ ਆਰਡੀਨੈਂਸ ਦੋ ਹਜ਼ਾਰ ਬਾਈ ਦੇ ਵਿੱਚ ਕਿਉਂ ਲੈ ਕੇ ਆਏ, ਕਿਉਂ ਇਹਨਾਂ ਨੇ ਆਪਦੇ ਹੱਥ ਸੈਂਟਰ ਨੂੰ ਵਢਾਏ? ਔਰ ਜਦੋਂ ਪਤਾ ਹੀ ਹੈ ਵੀ ਸੈਂਟਰ ਮਤਰੇਆ ਸਲੂਕ ਕਰਦਾ, ਔਰ ਜਿਹਦਾ ਕਿ ਖਾਮਿਆਜ਼ਾ ਜਿਹੜਾ ਹੈਗਾ ਅੱਜ ਪੰਜਾਬ ਭੁਗਤ ਰਿਹਾ ਹੈ।
ਹੂੰ
ਆ ਬੀਜੇਪੀ ਆਪਦਾ ਜੋ ਮਰਜ਼ੀ ਏਜੰਡਾ ਚਲਾਵੇ, ਐਡਮੈਂਟ ਜਿਹੜੀ ਸੂਬੇ ਦੀ ਸਰਕਾਰ ਹੈ, ਸੂਬੇ ਦੀ ਸਰਕਾਰ ਨੇ ਦੇਖਣਾ ਹੈ ਵੀ ਛੇ ਸੌ ਅਠਾਈ ਕਿਲੋਮੀਟਰ ਦੀਆਂ ਜਿਹੜੀਆਂ ਸੜਕਾਂ ਨੇ ਉਹ ਕਿਵੇਂ ਬਣਨਗੀਆਂ ਤੇ ਉਹਦੇ ਪੈਸੇ ਕਿੱਥੋਂ ਆਉਣਗੇ। ਕਿਉਂਕਿ ਪਹਿਲਾਂ ਅੱਜ ਤੱਕ ਜਦੋਂ ਦੀ ਸਾਢੇ ਤਿੰਨ ਸਾਲ ਦੀ ਸਰਕਾਰ ਬਣੀ ਆ, ਤਕਰੀਬਨ ਇੱਕ ਲੱਖ ਕਰੋੜ ਦੇ ਪੰਜਾਬ ਦੇ ਉੱਤੇ ਕਰਜ਼ਾ ਇਹ ਲੋਕ ਚੜਾ ਚੁੱਕੇ ਨੇ ਤੇ ਹੋਰ ਪਤਾ ਨਹੀਂ ਕਿੰਨਾ ਕੁ ਚੜਾਉਣਾ।
ਹੂੰ
ਬਾਕੀਆਂ ਸਰਕਾਰਾਂ ਨੇ ਤਾਂ ਚਾਲੀ ਪੰਜਾਹ ਸਾਲ ਦੇ ਵਿੱਚ ਤਿੰਨ ਲੱਖ ਕਰੋੜ ਤੱਕ ਪਹੁੰਚਾਇਆ ਸੀਗਾ, ਇਹਨਾਂ ਨੇ ਤਾਂ ਜਾਣ ਤੋਂ ਪਹਿਲਾਂ ਹੀ ਡੇਢੇ ਤੋਂ ਵੀ ਜ਼ਿਆਦਾ ਕਰ ਜਾਣਗੇ, ਔਰ ਉਹ ਉਹ ਸੂਬੇ ਦੀ ਸਿਹਤ ਦੇ ਲਈ, ਡਿਵੈਲਪਮੈਂਟ ਲਈ ਬਹੁਤ ਹੀ ਬਹੁਤ ਹੀ ਮਾੜਾ ਹੈ।
ਹੂੰ ਠੀਕ ਹੈ ਅੰਮ੍ਰਿਤ ਜੀ, ਸਮਾਂ ਘੱਟ ਹੈ ਸਾਡੇ ਕੋਲ, ਤੁਹਾਡਾ ਸਟੈਂਡ ਕਲੀਅਰ ਹੋ ਗਿਆ ਕਿ ਆਮ ਆਦਮੀ ਪਾਰਟੀ ਜੇਕਰ ਧਰਨਾ ਦਿੰਦੀ ਹੈ BJP ਦੇ ਖਿਲਾਫ ਜਾਂ ਕੇਂਦਰ ਸਰਕਾਰ ਦੇ ਖਿਲਾਫ ਤਾਂ ਆਪੋਜੀਸ਼ਨ ਉਹਨਾਂ ਦੇ ਨਾਲ ਖੜੀ ਹੈ। ਠੀਕ ਹੈ।
ਬਿਲਕੁਲ ਬਿਲਕੁਲ।
ਕਮਲਜੀਤ ਸਿੰਘ ਜੀ ਸੋਈ, ਕਮਲਜੀਤ ਸੋਈ ਸਾਡੇ ਨਾਲ ਜੁੜੇ ਹੋਏ ਨੇ, BJP ਆਗੂ ਨੇ, ਉਹਨਾਂ ਤੋਂ ਸਵਾਲ ਲੈ ਲੈਂਦੇ ਆ। ਤਾਂ ਆਖਰਕਾਰ BJP ਦੀ ਕੇਂਦਰ ਸਰਕਾਰ ਇਹ ਕਰ ਕਿਉਂ ਰਹੀ ਹੈ? BJP Punjab ਦਾ ਸਟੈਂਡ ਕੀ ਹੈ? ਕਿ ਕੇਂਦਰ ਨੂੰ ਕੋਈ ਚਿੱਠੀ BJP Punjab ਦੇ ਵੱਲੋਂ ਲਿਖੀ ਜਾਊਗੀ ਕਿ ਅੱਠ ਸੌ ਕਰੋੜ, ਅੱਠ ਹਜ਼ਾਰ ਕਰੋੜ ਪਹਿਲਾਂ ਪੈਂਡਿੰਗ ਆ, ਅੱਠ ਸੌ ਫੇਰ ਰੋਕ ਲਿਆ, ਜਿਹੜਾ ਅੱਧ ਵਿਚਾਲੇ ਕੰਮ ਰੁਕਿਆ ਹੋਇਆ ਹੈ ਉਹ ਕਿਵੇਂ ਪੂਰਾ ਹੋਊਗਾ?
ਨਹੀਂ ਨਹੀਂ, ਮੈਨੂੰ ਸਮਝ ਨਹੀਂ ਆ ਰਹੀ ਕਿ ਤੁਸੀਂ ਇਹ ਸਵਾਲ ਕਿਉਂ ਕਰ ਰਹੇ ਹੋ। ਕੌਣ ਰੋਕ ਰਿਹਾ ਹੈ? ਕਿਹੜਾ ਰੋੜੇ ਲਟਕਾ ਰਿਹਾ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ?
ਕੇਂਦਰ ਦੀ ਸਰਕਾਰ ਵੱਲੋਂ ਮੈਂ ਤੁਹਾਨੂੰ ਦੱਸ ਦੇਣਾ ਅੱਠ ਸੌ ਕਰੋੜ ਰੁਪਏ ਰੋਕੇ ਗਏ ਨੇ ਜਿਹੜੇ ਪੁਲ ਬਣਾਏ ਜਾ ਰਹੇ ਸੀ ਰੂਰਲ ਡਿਵੈਲਪਮੈਂਟ ਦੇ ਲਈ ਗ੍ਰਾਮੀਣ ਏਰੀਏ ਦੇ ਵਿੱਚ।
ਆਹ ਤੁਹਾਡੀ ਗਲਤਫਹਿਮੀ ਹੈ। ਆਪਣਾ ਆਪਣੀ ਇਨਫੋਰਮੇਸ਼ਨ ਪਹਿਲਾਂ ਕਰੈਕਟ ਕਰ ਲਓ ਪਲੀਜ਼। ਮੈਨੂੰ ਤੁਹਾਡਾ ਨਾਮ ਨਹੀਂ ਪਤਾ ਹੈਗਾ, ਜਸਟ ਜੁਆਇਨਡ you.
ਜੀ ਜੀ
ਆਪਣੀ ਇਨਫੋਰਮੇਸ਼ਨ ਕਰੈਕਟ ਕਰ ਲਓ। ਜਿਹੜੀ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਹੈਗੀ ਹੈ, ਸ਼ਾਇਦ ਤੁਸੀਂ ਪੜ੍ਹੀ ਹੋਣੀ ਹੈ, ਉਹਦੇ ਮੁਤਾਬਿਕ ਸੱਠ ਚਾਲੀ ਦੇ ਨਾਲ ਸੱਠ ਸੱਠ ਪਰਸੈਂਟ ਜਿਹੜੀ ਫੰਡਿੰਗ ਹੁੰਦੀ ਹੈ ਉਹ ਸੈਂਟਰ ਦਿੰਦੀ ਹੈਗੀ ਹੈ, ਚਾਲੀ ਪਰਸੈਂਟ ਫੰਡਿੰਗ ਜਿਹੜੀ ਹੈ ਸਟੇਟ ਦਿੰਦੀ ਹੈ।
ਯੋਜਨਾ ਹੈ ਜੀ, ਬਿਲਕੁਲ ਜੀ ਜੀ
ਸਟੇਟ ਸਾਰੀਆਂ ਪਰਮਿਸ਼ਨਸ ਜਿਹੜੀਆਂ ਨੇ, ਚਾਹੇ এনवायरमेंਟ ਕਲੀਅਰੈਂਸ ਹੈਗੀ ਹੈ, ਚਾਹੇ ਇਹਨਾਂ ਦੀ ਜਿਹੜੀ ਪਰਮਿਸ਼ਨਸ ਨੇ, ਉਹ ਸਟੇਟਸ ਲੈ ਕੇ ਦਿੰਦੀ ਹੈਗੀ ਹੈ। ਸਟੇਟ ਆਪਣੇ ਅਧਿਕਾਰੀ ਜਿਹੜੇ ਹੈ ਉਹ ਆਪਣੀ ਕੋਸਟ ਦੇ ਉੱਪਰ ਉੱਥੇ ਲਗਾਉਂਦੀ ਹੈ ਪ੍ਰੋਜੈਕਟਸ ਮੋਨੀਟਰ ਕਰਨ ਨੂੰ। ਹੁਣ ਜੇ ਪੰਜਾਬ ਸਰਕਾਰ ਕੋਲ ਚਾਲੀ ਪਰਸੈਂਟ ਦੇਣ ਨੂੰ ਹੈ ਹੀ ਨਹੀਂ ਤੇ ਸਟੇਟ ਸਟੇਟ ਉੱਥੇ ਸੈਂਟਰ ਕੀ ਕਰੇ? ਹੁਣ ਸੈਂਟਰ ਨੇ ਜਿਹੜੇ ਪ੍ਰੋਜੈਕਟ ਦੇਣੇ ਆ ਪ੍ਰਧਾਨ ਮੰਤਰੀ ਸੜਕ ਗ੍ਰਾਮੀਣ ਸੜਕ ਯੋਜਨਾ ਦੇ ਵਿੱਚ ਅੱਠ ਸਾਢੇ ਸੱਤ ਲੱਖ ਕਰੋੜ ਦੇ ਆਸ-ਪਾਸ ਅਸੀਂ ਪ੍ਰੋਜੈਕਟ ਦੇਣੇ ਹੈਗੇ।
ਜੀ
ਤਿੰਨ ਲੱਖ ਇਕਹੱਤਰ ਹਜ਼ਾਰ ਕਿਲੋਮੀਟਰ ਜਿਹੜੀ ਹੈ ਗ੍ਰਾਮੀਣ ਸੜਕ ਯੋਜਨਾ ਹਿੰਦੁਸਤਾਨ 'ਚ ਬਣ ਰਹੀ ਹੈ।
ਜੀ
ਸਾਡੀ ਸਰਕਾਰ ਤੇ ਅਠਾਰਾਂ ਸਟੇਟਾਂ 'ਚ ਹੈ, ਬਾਕੀ ਦਸ ਸਟੇਟਾਂ, ਅੱਠ ਯੂਨੀਅਨ ਟੈਰੀਟਰੀਜ਼ ਵੀ ਨੇ, ਉੱਥੇ ਵੀ ਕੰਮ ਚੱਲ ਰਹੇ ਨੇ, ਉੱਥੇ ਤਾਂ ਕੋਈ ਕੰਪਲੇਂਟ ਆਉਂਦੀ ਨਹੀਂ ਹੈ। ਸਿਰਫ ਪੰਜਾਬ 'ਚ ਹੀ ਪ੍ਰੋਬਲਮ ਆਉਂਦੀ ਹੈ, ਪੰਜਾਬ 'ਚ ਹੀ ਕੰਪਲੇਂਟ ਆਉਂਦੀ ਹੈਗੀ ਹੈ। ਜਦੋਂ ਆਮ ਆਦਮੀ ਪਾਰਟੀ,
ਉਹੀ ਤਾਂ ਸਵਾਲ ਹੈ ਕਿ ਪੰਜਾਬ 'ਚ ਹੀ ਕਿਉਂ ਰੋਕਿਆ ਜਾਂਦਾ? ਯੂਪੀ ਦੇ ਵਿੱਚ ਪੰਜ ਸੌ ਕਰੋੜ ਦਿੱਤਾ ਗਿਆ, ਉਹ ਨਹੀਂ ਰੋਕਿਆ ਗਿਆ ਪੰਜ ਸੌ ਕਰੋੜ ਦੇ ਪ੍ਰੋਜੈਕਟ। ਪੰਜਾਬ ਦੇ ਵਿੱਚ ਅੱਠ ਸੌ ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਸੀ, ਚਾਹੇ
ਮੈਂ ਤੁਹਾਨੂੰ ਫਿਰ ਕਹਿ ਰਿਹਾ,
ਸੜਕਾਂ
ਸੱਠ ਚਾਲੀ ਦੀ ਰੇਸ਼ੋ ਹੈ, ਪਰ ਸੱਠ ਦਾ ਰੋਕਿਆ ਗਿਆ ਨਾ। ਅੱਜ ਖਬਰਾਂ ਆਈਆਂ ਨੇ, ਅਸੀਂ ਵੀ ਪੜ੍ਹੀਆਂ ਨੇ, ਤੁਸੀਂ ਵੀ ਪੜ੍ਹੀਆਂ ਹੋਣਗੀਆਂ, ਉਹ ਰੋਕ ਲਿਆ ਗਿਆ ਹੈ BJP ਦੀ ਕੇਂਦਰ ਸਰਕਾਰ ਦੇ ਵੱਲੋਂ।
ਤੁਸੀਂ ਮੈਂ ਫਿਰ ਆਪਣੀ ਇਨਫੋਰਮੇਸ਼ਨ ਕਿਉਂ ਨਹੀਂ, ਤੁਸੀਂ ਆਪਣੀ ਇਨਫੋਰਮੇਸ਼ਨ ਕਿਉਂ ਨਹੀਂ ਕਰੈਕਟ ਕਰਦੇ?
ਮੈਂ ਮੈਂ ਤੁਹਾਡੀ ਗੱਲ ਮੰਨ ਰਿਹਾ, ਮੈਂ ਪੜ੍ਹਿਆ ਸੱਠ ਚਾਲੀ ਦੀ ਰੇਸ਼ੋ ਹੁੰਦੀ ਹੈ ਸਟੇਟ ਗਵਰਨਮੈਂਟ ਦੇ ਵੱਲੋਂ ਚਾਲੀ ਪਰਸੈਂਟ ਦਿੱਤਾ।
ਸੜਕਾਂ ਬਣੀਆਂ ਵੀ ਹੈ ਜੀ, ਸੜਕਾਂ ਬਣਾ ਬਣਦੀਆਂ ਸੜਕਾਂ ਰੋਕੀਆਂ ਇਹਨਾਂ ਨੇ।
ਚਲੋ ਜਵਾਬ ਲੈ ਲੈਂਦੇ ਆ, ਸਰਬਜੀਤ ਭੁੱਲਰ ਜੁੜੇ ਹੋਏ ਨੇ ਆਮ ਆਦਮੀ ਪਾਰਟੀ ਤੋਂ,
ਜਦੋਂ ਸਟੇਟ ਪਰ ਸਟੇਟ ਗਵਰਨਮੈਂਟ ਨੇ ਚਾਲੀ ਪਰਸੈਂਟ ਦਿੱਤਾ ਹੀ ਨਹੀਂ ਹੈ ਤੇ ਸੱਠ ਪਰਸੈਂਟ ਕਿੱਦਾਂ ਆਊਗਾ? ਮੈਂ ਤੁਹਾਨੂੰ ਇੱਕ ਪ੍ਰੋਜੈਕਟ ਦੱਸ ਦਿੰਨਾ, ਇਹ ਨਿਰਭਿਆ, ਮੇਰੀ ਗੱਲ ਸੁਣ,
ਜਵਾਬ ਲੈ ਲੈਂਦੇ ਆ, ਸਰਬਜੀਤ ਭੁੱਲਰ ਜੁੜੇ ਹੋਏ ਨੇ ਆਮ ਆਦਮੀ ਪਾਰਟੀ ਤੋਂ।
ਸਰ ਸੜਕਾਂ ਦੇਖੋ, ਸੜਕਾਂ ਦਾ ਨਿਰਮਾਣ, ਸੜਕ ਪੰਜਾਬ ਸਰਕਾਰ ਸੜਕਾਂ ਦਾ ਨਿਰਮਾਣ ਹੋ ਰਿਹਾ ਸੀਗਾ, ਪੁਲਾਂ ਦਾ ਕੰਮ ਰੋਕਤਾ ਇਹਨਾਂ ਨੇ।
ਮੇਰੀ ਗੱਲ ਤਾਂ ਸੁਣ ਲਓ ਪਹਿਲਾਂ, ਪੂਰੀ ਕਰ ਲੈਣ ਦਿਓ ਮੈਨੂੰ, ਕਾਫੀ ਦੇਰ ਦੀ ਡਿਬੇਟ ਚੱਲਦੀ ਪਈ ਹੈ। ਇੱਕ ਪ੍ਰੋਜੈਕਟ ਸੀਗਾ ਨਿਰਭਿਆ ਕਾਂਡ ਦੇ ਵਿੱਚ ਪ੍ਰੋਜੈਕਟ ਹੋਇਆ ਸੀਗਾ, ਜਿਹਦੇ ਚ ਸਟੇਟ ਨੇ ਜਿੰਨੇ ਕਮਰਸ਼ੀਅਲ, ਜਿੰਨੇ ਪਬਲਿਕ ਸਰਵਿਸ ਵਹੀਕਲਸ ਨੇ, ਉਹਨਾਂ ਦੇ ਵਿੱਚ ਵਹੀਕਲ ਲੋਕੇਸ਼ਨ ਟਰੈਕਿੰਗ ਡਿਵਾਈਸਿਸ ਲਗਾਣੇ ਸੀਗੇ। ਬਾਰਾਂ ਕਰੋੜ ਦਾ ਪ੍ਰੋਜੈਕਟ ਸੀਗਾ, ਨੌਂ ਕਰੋੜ ਸਟੇਟ ਕੋ ਸਾਢੇ ਤਿੰਨ ਸਾਲ ਦਾ ਹੋਇਆ ਪਿਆ ਆਇਆ ਹੋਇਆ, ਲੇਕਿਨ ਸਟੇਟ ਆਪਣਾ ਸ਼ੇਅਰ ਦੇ ਨਹੀਂ ਰਹੀ, ਕੰਮ ਕਰਵਾ ਨਹੀਂ ਰਹੀ। ਉਸ ਤਰ੍ਹਾਂ ਹੀ ਸੈਂਟਰ ਨੇ ਆਪਣਾ ਸ਼ੇਅਰ ਭੇਜਿਆ ਹੋਇਆ, ਸਟੇਟ ਆਪਣਾ ਸ਼ੇਅਰ ਪਾਉਂਦੀ ਨਹੀਂ ਕਿਉਂਕਿ ਇਹਨਾਂ ਕੋਲ ਪੈਸਾ ਹੈ ਨਹੀਂ। ਜਦੋਂ ਪੈਸਾ ਨਹੀਂ ਹੈ ਤੇ ਪ੍ਰੋਜੈਕਟ ਕਰੇਗਾ ਕੀ? ਪ੍ਰੋਜੈਕਟ ਤੇ ਆਟੋਮੈਟਿਕਲੀ ਸਟੇਟ ਦੀ ਨਾਕਾਮੀ ਕਰਕੇ ਪ੍ਰੋਜੈਕਟ ਖਤਮ ਹੋ ਰਹੇ ਨੇ। ਦਿੱਲੀ 'ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਦਿੱਲੀ 'ਚ ਇਸ ਤਰ੍ਹਾਂ ਹੋ ਰਿਹਾ ਸੀ। ਅੱਜ ਪੰਜਾਬ 'ਚ ਇਹਨਾਂ ਦੀ ਸਰਕਾਰ ਹੈਗੀ ਹੈ, ਇਹਨਾਂ ਨੇ ਪੰਜਾਬ 'ਚ ਵੀ ਆਪਦਾ ਕ੍ਰੀਏਟ ਕੀਤੀ ਹੋਈ ਹੈ। ਪੰਜਾਬੀਆਂ ਦਾ ਨੁਕਸਾਨ ਕਰਨ ਦੇ ਵਿੱਚ ਸਾਰਾ ਜ਼ਿੰਮੇਵਾਰ ਆਮ ਆਦਮੀ ਪਾਰਟੀ ਸਰਕਾਰ ਦੇ ਸਿਰ ਹੈ।
ਜੋ ਦਿੱਲੀ ਕਰ ਰਹੇ ਸੀ ਉਹੀ ਤੁਸੀਂ ਪੰਜਾਬ 'ਚ ਕਰ ਰਹੇ ਹੋ।
ਜਿਵੇਂ ਹੁਣ ਇਹ ਭੈਣ ਜੀ ਕਹਿ ਰਹੇ ਸੀਗੇ, ਅੰਮ੍ਰਿਤ ਕੌਰ ਗਿੱਲ ਹੁਣੀ, ਕਿ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਉਦੋਂ ਵੀ BJP ਦੀ ਸਰਕਾਰ ਸੀਗੀ, ਉਦੋਂ ਚਲੇ ਜਾਂਦੇ ਸੀਗੇ ਜਾ ਕੇ, ਜਿਹੜੇ ਕੋਈ ਦਿੱਕਤ ਹੁੰਦੀ ਸੀ ਜਾ ਕੇ ਦੂਰ ਕਰ ਲੈਂਦੇ ਸੀਗੇ। ਅਸੀਂ ਇਹਨਾਂ ਨੂੰ ਆਰਡੀਐਫ ਦਾ ਕਹਿੰਦੇ ਹੈਗੇ, ਦੱਸੋ ਕਿੱਥੇ ਪੈਸਾ ਖਰਚ ਕੀਤਾ, ਉਹਦੀ ਕੋਈ ਕੰਪਲਾਈਂਸ ਰਿਪੋਰਟ ਦਿੰਦੇ ਨਹੀਂ ਹੈਗੇ। ਜਦੋਂ ਕੰਪਲਾਈਂਸ ਰਿਪੋਰਟ ਨਹੀਂ ਦੇਣਗੇ ਤਾਂ ਪੈਸਾ ਅਗਲਾ ਕਿੱਥੋਂ ਲੈਣਗੇ?
ਤੁਹਾਡੇ ਬਿਆਨ ਤੋਂ ਤੁਹਾਡੇ ਬਿਆਨ ਤੋਂ ਮੈਨੂੰ ਐਸਾ ਲੱਗ ਰਿਹਾ ਤੁਹਾਡੇ ਬਿਆਨ ਤੋਂ ਮੈਨੂੰ ਐਸਾ ਲੱਗ ਰਿਹਾ ਤੁਸੀਂ ਪੱਲਾ ਝਾੜਨ ਵਾਲੀ ਗੱਲ ਕਰ ਰਹੇ ਹੋ, ਕਿਉਂਕਿ ਸੱਠ ਪਰਸੈਂਟ ਜ਼ਿਆਦਾ ਹੁੰਦਾ ਹੈ ਚਾਲੀ ਦੇ ਨਾਲੋਂ। ਜੇਕਰ ਸੱਠ ਮਿਲੇਗਾ ਤੇ ਅਸੀਂ ਆਮ ਆਦਮੀ ਪਾਰਟੀ ਸਰਕਾਰ ਨੂੰ
ਯਾਰ, this is
ਨਾਲੇ ਸੜਕਾਂ ਦਾ ਸੜਕਾਂ ਦਾ ਨਿਰਮਾਣ ਹੋ ਰਿਹਾ ਸੀ,
ਵੀ ਸਵਾਲ ਕਰਾਂਗੇ ਕਿ ਚਾਲੀ ਪਰਸੈਂਟ ਕਿਉਂ ਰੋਕ ਰਹੇ ਹੋ।
I don't understand why you are saying this sixty percent is already given.
ਚਲਦੇ ਕੰਮ 'ਚ ਇਹਨਾਂ ਨੇ tender cancel ਕੀਤੇ ਆ।
ਜਦੋਂ ਅਸੀਂ ਦੇ ਰਹੇ ਹਾਂ ਟ੍ਰੈਂਚਸ ਦੇ ਵਿੱਚ, ਆਪਣੇ ਆਪਣਾ ਹਿੱਸਾ ਤੇ ਪਾਉਣ ਨਾ ਪੰਜਾਬ ਸਰਕਾਰ, ਕੋਈ ਕਲੀਅਰੈਂਸ ਨਹੀਂ ਦੇ ਰਹੇ, ਕੋਈ ਗੱਲ ਨਹੀਂ ਹੋ ਰਹੀ, ਕਿਉਂ ਪ੍ਰੋਜੈਕਟ ਖਤਮ ਹੋਊਗਾ? ਅੱਜ ਪੰਜਾਬ ਦੇ ਵਿੱਚ ਚਾਲੀ ਹਜ਼ਾਰ ਕਰੋੜ ਦੇ ਪ੍ਰੋਜੈਕਟ ਚੱਲ ਰਹੇ ਨੇ ਸੈਂਟਰ ਦੇ, ਉਹ ਇਸ ਕਰਕੇ ਚੱਲ ਰਹੇ ਨੇ ਕਿ ਜਿਹੜੇ ਨੈਸ਼ਨਲ ਹਾਈਵੇ ਦੇ project Government of India finance ਕਰ ਰਹੀ ਹੈ ਸਾਰਾ। ਜਿੱਥੇ ਪ੍ਰਧਾਨ ਮੰਤਰੀ ਸੜਕ ਗ੍ਰਾਮੀਣ ਸੜਕ ਯੋਜਨਾ ਦੇ ਵਿੱਚ ਇਹਨਾਂ ਨੇ ਚਾਲੀ ਪਰਸੈਂਟ ਪਾਣਾ, ਨਹੀਂ ਪਾ ਰਹੇ, ਨਾ ਜ਼ਮੀਨ ਨਾ ਜ਼ਮੀਨਾਂ ਕਲੀਅਰੈਂਸ ਦੇ ਰਹੇ ਹੈਗੇ ਨੇ। ਜਦੋਂ ਕਲੀਅਰੈਂਸ ਹੀ ਨਹੀਂ ਮਿਲੇਗੀ, ਪੈਸਾ ਨਹੀਂ ਦੇਣਗੇ, ਕਿੱਥੋਂ ਪ੍ਰੋਜੈਕਟ ਚੱਲਣਗੇ? ਨੈਚੁਰਲੀ ਪ੍ਰੋਜੈਕਟ ਵਿਡਰਾ ਹੋਣੇ ਨੇ। ਸਾਰੇ ਦੀ ਸਾਰੀ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਸਰਕਾਰ ਦੀ ਹੈ।
ਹਰਭਜਨ ਸਿੰਘ ਈਟੀਓ ਦਾ ਬਿਆਨ ਆਇਆ ਸੀ ਕਿ ਸੱਠ ਪ੍ਰਤੀਸ਼ਤ ਜਿਹੜੀ ਜ਼ਮੀਨ ਹੈ ਉਹ ਅਕਵਾਇਰ ਕਰ ਲਈ ਗਈ ਹੈ, ਪਰ ਕੇਂਦਰ ਦੇ ਵੱਲੋਂ ਸਮਾਂ ਨਹੀਂ ਦਿੱਤਾ ਜਾ ਰਿਹਾ। ਕੋਈ ਮਜ਼ਾਕ ਨਹੀਂ ਹੈ ਐਕਵਾਇਰ ਕਰਨਾ। ਚਲੋ ਆਮ ਆਦਮੀ ਪਾਰਟੀ ਤੋਂ ਜਵਾਬ ਲੈ ਲੈਂਦੇ ਹਾਂ, ਸਰਬਜੀਤ ਸਿੰਘ ਭੁੱਲਰ ਨੇ। ਸਰਬਜੀਤ ਜੀ, ਜਵਾਬ ਦਿਓ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਚਾਲੀ ਪਰਸੈਂਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਰੋਕਿਆ, ਤਾਂ ਕਰਕੇ ਅਸੀਂ ਸੱਠ ਪਰਸੈਂਟ ਰੋਕ ਲਿਆ।
ਸਰ ਇਹ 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 ਬਿਲਕੁਲ ਨਹੀਂ ਰੋਕਿਆ ਜੀ। ਇਹ ਸੜਕਾਂ ਸੜਕਾਂ ਬਣ ਰਹੀਆਂ, ਅਠੱਤੀ ਸੜਕਾਂ ਦਾ ਨਿਰਮਾਣ ਚੱਲ ਰਿਹਾ ਸੀ। ਜਦੋਂ ਕੰਮ ਪੁਲਾਂ ਤੱਕ ਆਇਆ, ਇਹਨਾਂ ਨੇ ਟੈਂਡਰ ਰੱਦ ਕੀਤੇ ਆ। ਇਹਨਾਂ ਨੇ ਚਲਦੇ ਚਲਾਏ ਕੰਮ ਅੱਠ ਸੌ ਕਰੋੜ ਦੇ ਟੈਂਡਰ ਬੰਦ ਕਰਤੇ। ਜਿਹੜੇ ਸੜਕਾਂ ਬਣ ਗਈਆਂ ਸੀ, ਪੁਲ ਬੰਨੇ ਸੀ, ਓਵਰ ਬ੍ਰਿਜ ਬੰਨੇ ਸੀ, ਉਹ ਵੀ ਇਹਨਾਂ ਨੇ ਟੈਂਡਰ ਰੱਦ ਕੀਤੇ ਆ। ਚਲਦੇ ਚਲਦੇ ਚਲਾਏ ਕੰਮ ਇਹਨਾਂ ਨੇ ਰੋਕੇ ਆ।
ਤਾਂ ਕਿਉਂ ਤਾਂ ਕਿਉਂ ਕਮਲਜੀਤ ਜੀ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ? ਆਮ ਆਦਮੀ ਪਾਰਟੀ ਦਾ ਸਵਾਲ ਹੈ, ਜਵਾਬ ਦੇ ਦਿਓ, ਕਿਉਂਕਿ ਕਿਸਾਨਾਂ ਨਾਲ ਵੀ ਵਿਤਕਰਾ, ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਨਾਲ ਵੀ ਵਿਤਕਰਾ, ਹਰਿਆਣੇ ਦੇ ਬਾਰਡਰ ਤੇ ਰੋਕ ਲਿਆ ਜਾਂਦਾ ਹੈ, ਇੱਕ ਸਾਲ ਉਸ ਤੋਂ ਪਹਿਲਾਂ ਕਈ ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬਿਠਾਇਆ ਜਾਂਦਾ ਹੈ ਕਿਸਾਨਾਂ ਦੇ ਨਾਲ। ਐਮਐਸਪੀ ਵਾਲੇ ਜਿਹੜੇ ਕਾਨੂੰਨ ਲਿਆਂਦੇ ਗਏ ਉਹਨਾਂ ਤੇ ਵੀ ਕਾਫੀ ਧੱਕਾ BJP ਦੇ ਵੱਲੋਂ ਕੀਤਾ ਗਿਆ। ਇਹ ਆਮ ਆਦਮੀ ਦੇ ਇਲਜ਼ਾਮ ਨੇ, ਆਮ ਆਦਮੀ ਪਾਰਟੀ ਦੇ ਇਲਜ਼ਾਮ ਨੇ। ਕੀ ਕਹਿਣਾ ਚਾਹੋਗੇ?
ਮੈਨੂੰ ਤੇ ਉਹਨਾਂ ਦੇ ਇਲਜ਼ਾਮ ਕੋਈ ਸੁਣੇ ਨਹੀਂ ਗਏ, ਲੇਕਿਨ ਮੈਨੂੰ ਲੱਗ ਰਿਹਾ ਕਿ ਤੁਸੀਂ ਆਮ ਆਦਮੀ ਵੱਲੋਂ ਜ਼ਿਆਦਾ ਬੋਲ ਰਹੇ ਹੋ। ਕੋਈ ਗੱਲ ਨਹੀਂ, ਇੱਕ ਐਂਕਰ ਦਾ
ਤੁਹਾਨੂੰ ਲੱਗ ਰਿਹਾ, ਤੁਹਾਨੂੰ ਲੱਗ ਰਿਹਾ, ਤੁਹਾਨੂੰ ਲੱਗ ਰਿਹਾ, ਇਹ ਤੋਂ ਇਹ ਸਿਰਫ ਤੁਹਾਡੇ ਖਿਆਲ ਨੇ।
ਨਹੀਂ ਨਹੀਂ, ਮੈਂ ਸਵਾਲ ਚੁੱਕਿਆ ਜੀ। ਮੈਂ ਮੈਂ ਤੁਸੀਂ ਸੁਣਿਆ ਨਹੀਂ, ਮੈਂ ਇਹ ਗੱਲ ਰੱਖੀ ਸੀ, ਮੈਂ ਪਹਿਲਾਂ
ਇੱਕ ਐਂਕਰ ਦਾ ਫਰਜ਼ ਹੁੰਦਾ ਕਿ ਨਿਊਟਰਲ ਭੂਮਿਕਾ ਨਿਭਾਏ।
ਮੈਂ ਨਿਊਟਰਲੀ, ਤੁਸੀਂ ਤੁਸੀਂ ਤਾਂ
ਤੁਸੀਂ ਨਿਊਟਰਲ ਸਵਾਲ ਪੁੱਛੋ, ਨਿਊਟਰਲ ਜਵਾਬ ਤੁਹਾਨੂੰ ਮਿਲਣਗੇ।
ਮੈਂ ਰੱਖੇ ਸੀ
ਮੇਰੀ
ਕਿਸ ਲੱਗਦਾ ਤੁਹਾਨੂੰ?
ਸਵਾਲ ਜੀ,
ਇਨਫੋਰਮੇਸ਼ਨ ਕਰੈਕਟ ਕਰਨ ਲੱਗ ਗਏ। ਪਹਿਲਾਂ ਆ ਕੇ ਤੁਸੀਂ ਮੇਰੀ ਇਨਫੋਰਮੇਸ਼ਨ ਕਰੈਕਟ ਕਰ ਲਈ।
ਮੇਰੇ ਮੈਂ ਇਹ ਸਵਾਲ ਮੈਂ ਰੱਖੇ ਸੀ, ਮੈਂ ਮੇਰੇ ਸਵਾਲ ਰਿਪੀਟ
ਹੁਣ
ਤੁਸੀਂ ਤੁਸੀਂ
ਕੀਤੇ ਇਹਨਾਂ
ਤੁਸੀਂ ਗੱਲ ਕਰ
ਬਚਣ ਦੇ ਲਈ ਮੇਰੇ ਤੇ ਇਲਜ਼ਾਮ ਲਗਾਉਣ ਲੱਗ ਗਏ ਹੋ।
ਨੇ, ਮੈਂ ਰੱਖੇ ਸੀ ਸਵਾਲ ਇਹ।
ਤੁਸੀਂ ਬਚਣ ਦੇ ਲਈ ਮੇਰੇ ਤੇ ਇਲਜ਼ਾਮ ਲਗਾਉਣ ਲੱਗ ਗਏ ਹੋ।
ਯਾਰ, ਤੁਸੀਂ ਗੱਲ ਕਰ ਲੈਂਦੇ ਹੋ।
ਤੁਸੀਂ ਸਭ ਤੋਂ ਪਹਿਲਾਂ ਆਂਦੇ ਮੇਰੀ ਇਨਫੋਰਮੇਸ਼ਨ ਕਰੈਕਟ ਕੀਤੀ।
ਜੇ ਤੁਸੀਂ ਬੋਲਣਾ ਬੋਲੀ ਜਾਓ, ਮੈਂ ਚੁੱਪ ਕਰ ਜਾਂਦਾ।
ਮੈਂ ਤੁਹਾਨੂੰ ਸਿੱਧਾ ਜਿਹਾ ਸਵਾਲ ਪੁੱਛਿਆ ਸੀ ਕਿ BJP Punjab ਕੀ ਸਟੈਂਡ ਲਏਗੀ। ਜਿਵੇਂ ਸੀਐਮ ਮਾਨ ਦੇ ਵੱਲੋਂ ਚਿੱਠੀ ਲਿਖੀ, ਕੋ ਲੜਨਾ ਤੇ ਹੈ ਨਹੀਂ ਕਿਸੇ ਨੇ ਜਾ ਕੇ, ਪਰ ਗੱਲ ਇਹ ਹੈ ਕਿ BJP Punjab ਦਾ ਕੀ ਸਟੈਂਡ ਹੈ। ਚਲੋ ਤੁਸੀਂ ਕਹਿੰਦੇ ਹੋ ਸੱਠ ਪਰਸੈਂਟ ਕੇਂਦਰ ਦਾ ਹੈ, ਸੱਠ ਪਰਸੈਂਟ ਤਾਂ ਲਿਆ ਕੇ ਦਿਓ।
ਦੇਖੋ, ਮੈਂ ਤੁਹਾਨੂੰ ਫੇਰ ਕਹਿ ਰਿਹਾ ਹੈਗਾ, ਜਦੋਂ ਪ੍ਰੋਜੈਕਟ ਸ਼ੁਰੂ ਹੁੰਦਾ ਹੈਗਾ, ਉਹਦੇ ਨਾਲ ਉਹਦੀ ਇੱਕ ਨਾ ਪੂਰੀ ਡਿਟੇਲ ਬਣੀ ਹੁੰਦੀ ਹੈ ਕਿ ਕਿੰਨੇ ਪਰਸੈਂਟ ਕਦੋਂ ਆਉਣਾ, ਕਿੰਨੇ ਪਰਸੈਂਟ ਕਦੋਂ ਆਉਣਾ, ਕਿੰਨੇ ਪਰਸੈਂਟ ਕਦੋਂ ਆਉਣਾ।
ਜੀ
ਸੈਂਟਰ ਹਰ ਇੱਕ ਗਾਈਡਲਾਈਨ ਆਪਣੀ ਪੂਰੀ ਕਰਕੇ ਦੇ ਰਿਹਾ ਹੈਗਾ। ਇਸ ਵਕਤ ਜਿਹੜੀ ਦਿੱਕਤ ਹੈਗੀ ਹੈ ਆ ਪੰਜਾਬ ਸਰਕਾਰ ਦੇ ਵਿੱਚ ਹੈਗੀ ਹੈ। ਦੇਖੋ, ਇੱਕ ਮੈਂ ਫਿਰ ਤੋਂ ਤੁਹਾਨੂੰ ਤੁਹਾਡੀ ਡਿਊਟੀ ਨਹੀਂ ਤੋਂ ਯਾਦ ਕਰਾਉਣਾ ਚਾਹੁੰਦਾ, ਤੁਸੀਂ ਬੜੇ ਸੀਨੀਅਰ ਐਂਕਰ ਹੋਵੋਗੇ ਜਿਹੜਾ ਇਦਾਂ ਦਾ ਪ੍ਰੋਗਰਾਮ ਕਰ ਰਹੇ ਹੋ।
ਜੀ
ਕੀ ਹੁੰਦਾ ਹੈਗਾ ਕਿ ਜਦੋਂ ਇੱਕ ਡਿਊਟੀ ਸੈਂਟਰ ਕਰ ਰਹੀ ਹੈ ਪੂਰੀ, ਬਾਕੀ ਸਟੇਟਾਂ 'ਚ ਕਰ
ਹੂੰ ਮੁੱਦਾ ਤੇ ਉਹੀ ਹੈ ਨਾ, ਮੁੱਦਾ ਉਹੀ ਹੈ।
ਰਹੀ ਹੈ, ਤੇ ਪੰਜਾਬ 'ਚ ਅਸੀਂ ਕਿਉਂ ਨਹੀਂ ਕਰਾਂਗੇ?
ਮੈਂ ਤੁਹਾਡੀ ਗੱਲ ਇੱਕਦਮ ਸਮਝ ਰਿਹਾ। ਮੁੱਦਾ ਉਹੀ ਹੈ ਕਿ ਜਿੱਥੇ ਜਿੱਥੇ BJP ਦੀ ਸਰਕਾਰ ਹੈ ਉੱਥੇ ਕੋਈ ਪ੍ਰੋਬਲਮ ਨਹੀਂ ਆ ਰਹੀ। ਸਵਾਲ ਇਹ ਹੈ ਮੇਰਾ ਸਿੱਧਾ ਜਿਹਾ ਕਿ ਪੰਜਾਬ 'ਚ ਪਿਛਲੇ ਪੱਚੀ ਸਾਲਾਂ ਤੋਂ BJP ਨਹੀਂ ਹੈ
ਤੇ ਤੁਹਾਨੂੰ ਫਿਰ ਮੈਂ ਤਾਂ ਫਿਰ ਤੁਸੀਂ ਤੁਹਾਡਾ ਗੁਆਂਢੀ ਸੂਬਾ ਹੈਗਾ, ਤੁਹਾਡਾ ਗੁਆਂਢੀ ਸੂਬਾ ਹੈਗਾ ਹਿਮਾਚਲ, ਹਿਮਾਚਲ 'ਚ ਕਿਉਂ ਦਿੱਕਤ ਨਹੀਂ ਆ ਰਹੀ?
ਜੀ, ਉੱਥੇ ਤਾਂ ਨੱਬੇ ਦਸ ਦੀ ਰੇਸ਼ੋ ਹੈ, ਦਸ ਪਰਸੈਂਟ ਦੇਣਾ। ਤੁਸੀਂ ਆਪਣੀ ਇਨਫੋਰਮੇਸ਼ਨ ਕਰੈਕਟ ਕਰੋ ਹੁਣ, ਉੱਥੇ ਸੱਠ ਚਾਲੀ ਦਾ ਹੈ ਹੀ ਨਹੀਂ।
ਫਿਰ ਫਿਰ ਹਾਂ, ਨੱਬੇ ਪਰਸੈਂਟ ਅਸੀਂ ਦੇ ਰਹੇ ਹਾਂ ਉੱਥੇ, ਨੱਬੇ ਪਰਸੈਂਟ ਸੈਂਟਰ ਦੇ ਰਿਹਾ। ਜੇ ਸੈਂਟਰ ਕਾਂਗਰਸ ਸਰਕਾਰ ਨੂੰ ਨੱਬੇ ਪਰਸੈਂਟ ਦੇ ਰਿਹਾ ਹੈ, ਫਿਰ ਕੋਈ ਗੱਲ ਹੈ।
ਡਿਵੈਲਪਮੈਂਟ ਤਾਂ ਹੋ ਹੀ ਨਹੀਂ ਰਹੀ ਉੱਥੇ। ਡਿਵੈਲਪਮੈਂਟ ਤੁਸੀਂ ਸਟੈਟਸ ਦੀ ਗੱਲ ਕਰਦੇ ਆ, ਚਲੋ ਆਰਾਮ ਨਾਲ ਗੱਲ ਕਰਦੇ ਆ।
ਤੁਸੀਂ ਤੁਸੀਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੋ।
ਕਮਲਜੀਤ ਜੀ ਜੀ ਪੂਰੀ ਕਰੋ, ਤੁਸੀਂ ਆਪਣੀ ਗੱਲ ਪੂਰੀ ਕਰੋ।
ਤੁਸੀਂ ਗੱਲ ਤੁਸੀਂ ਗੱਲ ਸੁਣਨ ਨੂੰ ਕਿਉਂ ਨਹੀਂ?
ਠੀਕ ਹੈ, ਤੁਸੀਂ ਆਪਣੀ ਗੱਲ ਪੂਰੀ ਕਰੋ।
ਤੁਸੀਂ ਬੋਲੀ ਜਾਓ ਯਾਰ, ਮੈਂ ਬੋਲਣਾ ਹੀ ਨਹੀਂ ਆ ਹੁਣ।
ਨਹੀਂ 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 ਤੁਸੀਂ ਆਪਣੀ ਗੱਲ ਪੂਰੀ ਕਰੋ
ਜੇ ਹਿਮਾਚਲ ਨੂੰ ਅਸੀਂ ਨੱਬੇ ਪਰਸੈਂਟ ਦੇ ਸਕਦੇ ਹਾਂ ਤੇ ਪੰਜਾਬ ਨੂੰ ਸੱਠ ਪਰਸੈਂਟ ਕਿਉਂ ਨਹੀਂ ਦੇ ਸਕਦੇ?
ਪਲੀਜ਼। ਜੀ
ਬੇਸਿਕ ਕੁਐਸਚਨ ਹੈਗਾ ਕਿ ਪੰਜਾਬ ਸਰਕਾਰ ਦੀ ਵਿਲ ਜਿਹੜੀ ਹੈਗੀ ਹੈ ਡਿਵੈਲਪਮੈਂਟ ਵੱਲ ਹੈ ਨਹੀਂ ਹੈ, ਕਿਉਂਕਿ ਇਹਨਾਂ ਨੇ ਸਿਰਫ ਔਰ ਸਿਰਫ ਅਰਾਜਕਤਾ, ਇਹਨਾਂ ਨੇ ਨਾ ਇਹਨਾਂ ਦੇ ਇੱਕ ਜਿਹੜੇ ਸੁਪਰੀਮੋ ਆ ਕੇਜਰੀਵਾਲ ਸਾਹਿਬ,
ਜੀ ਜੀ
ਚਲਦੇ ਕੰਮ ਦੇ ਤੁਸੀਂ ਟੈਂਡਰ ਰੋਕਤੇ, ਚਲਦੇ ਕੰਮ ਦੇ tender ਰੋਕਤੇ ਤੁਸੀਂ।
ਉਹਨਾਂ ਦੀ ਇੱਕ ਸਟੇਟਮੈਂਟ ਆਈ ਸੀ ਕਿ I am an anarchist, ਮੈਂ ਅਨਾਰਕਿਸਟ ਆ, ਮੈਂ ਅਰਾਜਕਤਾਵਾਦੀ ਆ, ਮੈਂ ਜਿੱਥੇ ਜਾਣਾ ਮੈਂ ਅਰਾਜਕਤਾ ਫੈਲਾ ਦਿੰਦਾ।
ਜੀ
ਕੇਜਰੀ ਆਪਣੇ ਜਿਹੜਾ ਉੱਥੋਂ ਦਾ ਲੈਫਟੀਨੈਂਟ ਗਵਰਨਰ ਸੀਗਾ ਉਹਦੇ ਕਮਰੇ 'ਚ ਜਾ ਕੇ ਸੌ ਗਏ, ਪਾਰਲੀਮੈਂਟ ਦੇ ਬਾਹਰ ਧਰਨਾ ਲਾ ਦਿੱਤਾ। ਉਦੋਂ ਤੇ ਦਿੱਲੀ ਧਰਨੇ ਲੱਗਦੇ ਸੀਗੇ, ਦਿੱਲੀ ਦੀ ਡਿਵੈਲਪਮੈਂਟ ਰੋਕਤੀ ਇਹਨਾਂ ਨੇ।
ਉਹ ਹੁਣ ਵੀ ਧਰਨੇ ਲਾਉਣੇ ਪੈਣੇ ਆ ਜਦੋਂ ਤੁਸੀਂ ਕੰਮ ਨਹੀਂ ਕਰਨੇ, ਜਦੋਂ ਤੁਸੀਂ ਮਤਰੇਈ ਮਾਂ ਵਾਲਾ ਵਤੀਰਾ ਕਰਨਾ ਹੈ, ਹੁਣ ਵੀ ਉਹੀ ਕਰਨਾ ਪੈਣਾ ਸਾਨੂੰ।
ਹੁਣ ਸੇਮ ਕੰਮ ਆ ਪੰਜਾਬ 'ਚ ਕਰ ਰਹੇ ਨੇ, ਕਿਉਂਕਿ ਆ ਲੜਨਾ ਚਾਹੁੰਦੇ ਨੇ, ਇਹਨਾਂ ਦੀ ਐਸਪੀਰੇਸ਼ਨਸ ਜਿਹੜੀਆਂ ਨੇ ਪ੍ਰਧਾਨ ਮੰਤਰੀ ਤੱਕ ਪਹੁੰਚਣ ਦੀਆਂ ਨੇ। ਲੇਕਿਨ ਕੀ ਹੁੰਦਾ ਹੈਗਾ, ਤੁਸੀਂ ਆਪਣੀ ਸਟੇਟ ਨੂੰ ਦਰੁਸਤ ਕਰੋ। ਅਸੀਂ ਹਿੰਦੁਸਤਾਨ ਦੀ ਸਰਕਾਰ ਸੱਠ ਪਰਸੈਂਟ ਦਾ ਪੈਸਾ ਦੇਣ ਨੂੰ ਤਿਆਰ ਬੈਠੀ ਹੈ, ਤੁਸੀਂ ਆਪਣਾ ਹਿੱਸਾ ਪਾਓ, ਪੈਸੇ ਲਓ, ਡਿਵੈਲਪਮੈਂਟ ਹੋਵੇ। ਆਪਾਂ ਕਿਉਂ ਲੜੀ ਜਾਂਦੇ ਆ? ਅਸੀਂ ਹਿੰਦੁਸਤਾਨ ਦੀ ਸਰਕਾਰ ਨਾਲ ਕਿਉਂ ਲੜੀ ਜਾਂਦੇ? ਤੁਸੀਂ ਪੰਜਾਬੀਆਂ ਦਾ ਨੁਕਸਾਨ ਕਰ ਰਹੇ ਹੋ, ਤੁਸੀਂ ਆਮ ਆਦਮੀ ਪਾਰਟੀ ਦਾ ਨੁਕਸਾਨ ਨਹੀਂ ਕਰ ਰਹੇ, ਤੁਸੀਂ ਪੰਜਾਬੀਆਂ ਦਾ ਨੁਕਸਾਨ ਕਰ ਰਹੇ ਹੋ ਆਮ ਆਦਮੀ ਪਾਰਟੀ ਵੱਲੋਂ।
ਠੀਕ ਆ,
ਤੇ ਆਹ ਤੁਹਾਨੂੰ ਜਿਹੜਾ ਹੈਗਾ ਪੰਜਾਬੀ ਆਉਣ ਵਾਲੇ ਸਾਲ
ਉਹ ਤੁਸੀਂ ਸਾਢੇ ਸੱਤ ਸੌ ਬੰਦਾ ਉੱਥੇ ਸ਼ਹੀਦ
ਸਾਲ
ਠੀਕ ਹੈ, ਸਮਾਂ
ਕਰਵਾਤਾ ਪੰਜਾਬ
ਤੁਸੀਂ
ਘੱਟ ਹੈ ਸਾਡੇ ਕੋਲ, ਵਾਈਂਡ ਅਪ ਕਰਨ
ਦਾ।
ਪੰਜਾਬੀਆਂ ਨੂੰ।
ਦਾ ਸਮਾਂ ਹੋ ਗਿਆ। ਸਾਰੇ ਗੈਸਟ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਉਹ ਤੁਸੀਂ ਸਾਢੇ ਸੱਤ।
BJP ਦੇ ਵੱਲੋਂ ਆਪਣਾ ਸਟੈਂਡ ਕਲੀਅਰ ਕਰ ਦਿੱਤਾ ਗਿਆ, ਕਾਂਗਰਸ ਦੇ ਵੱਲੋਂ ਆਪਣਾ ਸਟੈਂਡ ਕਲੀਅਰ ਕਰ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਜੇਕਰ ਕੇਂਦਰ ਦੇ ਖਿਲਾਫ ਧਰਨਾ ਦਿੰਦੀ ਹੈ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਤਾਂ ਕੱਲ ਫੇਰ ਪਰਤਾਂਗੇ ਇੱਕ ਨਵੇਂ ਮੁੱਦੇ ਤੇ ਚਰਚਾ ਕਰਨ ਦੇ ਲਈ, ਗੱਲ ਕਰਾਂਗੇ ਪੰਜਾਬ ਦੀ। ਓਨਾ ਚਿਰ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ News State Punjab Haryana Himachal. ਧੰਨਵਾਦ।